ਦੇਖੋ, ਆਪਾਂ ਨੇ ਇੰਨਾ ਕਰਜ਼ਾ ਚੱਕ ਚੱਕ ਕੇ ਵੀ ਲਾਇਆ, ਉਹ ਖੇਤੀ ਕਰਕੇ ਹੀ ਲਾਇਆ।
ਹੂੰ ਹੂੰ
ਹੁਣ ਘਰ ਦੇ ਤਾਂ ਆਪਣੇ ਕੋਲ 40 42 ਵਿੱਘੇ ਜ਼ਮੀਨ ਹੈ, 40 ਵਿੱਘੇ ਦਾ ਗੇੜ ਜ਼ਮੀਨ ਹੈ, ਠੀਕ ਹੈ।
ਹਾਂਜੀ। ਹੂੰ
ਆਪਾਂ ਨੇ ਜੋ ਵੀ ਕੀਤਾ ਠੇਕੇ ਤੇ ਪੈਲੀ ਦਾ।
ਲੈ ਕੇ
ਹਰਦੀਪ ਬਾਈ ਝਮਾਲੇ ਵਾਲਾ ਮੇਰੇ ਨਾਲ ਹੀ ਅਸੀਂ ਇਕੱਠੇ ਖੇਡੇ, ਮੇਰੇ ਤੋਂ ਇੱਕ ਸਾਲ ਸੀਨੀਅਰ ਹੁੰਦਾ ਸੀਗਾ।
ਹਾਂ। ਅੱਛਾ ਜੀ।
ਤੇ ਬਾਈ ਆਪਣੇ ਪਿੰਡੋਂ ਮੁੰਡੇ ਹੋਰ ਵੀ ਸੀਗੇ, ਕੁਲਵੰਤ ਹੋ ਗਿਆ, ਸ਼ਿੰਗਾਰਾ ਹੋ ਗਿਆ, ਹਨਾ।
ਹੂੰ
ਇਹਨਾਂ ਨੂੰ ਦੇਖ ਕੇ ਚਲੋ ਅਸੀਂ, ਮੈਂ 2-4 ਸਾਲ ਖੇਡਿਆ।
ਸੀ ਸਰਕਲ ਦੇ ਵਿੱਚ।
ਚੰਗੇ ਕੰਮ ਲਈ ਕੰਮ ਕਰਨਾ, ਤੁਹਾਡੀ ਸੋਚ ਵਧੀਆ ਰੱਖ ਕੇ ਚੱਲेंगे ਹੋ।
ਹੂੰ ਹੂੰ
ਪਹਿਲਾਂ ਸਭ ਤੋਂ ਵੱਡੀ ਗੱਲ ਆ, ਤੁਸੀਂ ਸੋਚ ਵਧੀਆ ਰੱਖ ਕੇ ਚੱਲਦੇ ਹੋ ਤਾਂ ਕਰਜ਼ਾ ਜਿੰਨਾ ਮਰਜ਼ੀ ਚੱਕ ਲਓ, ਤੁਸੀਂ ਤੁਹਾਡਾ ਲੈ ਜਾਣਾ ਜਿੰਨੇ ਲਾਏ ਨੇ, ਠੀਕ ਹੈ।
ਬੱਚਿਆਂ ਦੇ ਪੈਸੇ ਲਾ ਦੇ। ਹੂੰ ਰਫਲੀ ਮੰਨ ਕੇ ਚਲੋ ਤਿੰਨ ਬੱਚੇ ਬਾਹਰ ਭੇਜਣੇ, ਸਿੱਧਾ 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 ਕਰੋੜ ਸਵਾ ਕਰੋੜ ਉਹ ਹੋ ਗਿਆ, ਮਕਾਨ ਬਣਾਇਆ ਬੜੇ ਆਰਾਮ ਨਾਲ।
ਬਾਕੀ ਤੇਰੇ ਸਾਹਮਣੇ ਜੋ ਵੀ ਸਵਾ ਕਰੋੜ ਰੁਪਏ ਦਾ ਗੇੜ ਬਾਈ ਉਹਨਾਂ ਤੇ ਲੱਗ ਗਿਆ, 1.25 ਕਰੋੜ ਰੁਪਏ ਦੇ ਘਰੇ ਸੰਦ ਖੜੇ ਹੋਣਗੇ।
ਕਿੰਨੇ ਸੰਦ ਨੇ ਵੀਰੇ?
ਸੰਦ ਬਾਈ 7 ਟਰੈਕਟਰ ਨੇ ਆਪਣੇ ਕੋਲ, 5 ਟਰਾਲੀਆਂ ਨੇ, ਬਾਕੀ ਮਸ਼ੀਨਰੀ ਆ ਹੋਰ ਸਾਰੀ ਆ।
ਠੀਕ ਹੈ ਜੀ। ਕੰਬਾਈਨਾਂ।
ਵੱਡੀ ਗੱਲ ਮੈਨੂੰ ਸਾਥ ਮੇਰੇ ਮਤਲਬ ਕਿ ਜਿਹੜਾ ਸ਼ੇਰਾ ਸ਼ਾਰਾ ਜਿੰਨੇ ਵੀ ਆਪਣੇ ਸਰਕਲ 'ਚ ਬੰਦੇ ਸੀਗੇ ਬਾਈ, ਉਹਨਾਂ ਸਾਰਿਆਂ ਦੀ ਆਪਾਂ ਧੰਨਵਾਦ ਕਰਦੇ ਜ਼ਿੰਦਗੀ ਦਾ।
ਤਿੰਨ। ਹੂੰ
ਮੈਂ ਕਿਸੇ ਬੰਦੇ ਨੂੰ ਇਹ ਨਹੀਂ ਕਹਿੰਦਾ ਵੀ ਮੇਰਾ, ਚਾਹੇ ਕੋਈ ਉਹ ਪੈਸਟੀਸਾਈਡ ਵਾਲਾ ਸੀਗਾ, ਚਾਹੇ ਉਹ ਕੋਈ ਆਪਣਾ ਆੜ੍ਹਤੀਆ ਸੀਗਾ, ਚਾਹੇ ਉਹ ਮੇਰੇ ਨੌਕਰ ਵੀ ਸੀਗੇ ਬਾਈ,
ਹੂੰ ਹੂੰ
ਮਤਲਬ ਕਿ ਆਪਾਂ ਸਾਰਿਆਂ ਦਾ ਦੇਣ ਨਹੀਂ ਦੇ ਸਕਦੇ।
ਅੱਛਾ ਇੱਕ
ਜੇ ਬਣਦੀ ਹੈ ਚੈਨ ਬਣ ਕੇ ਇੱਕ ਕੰਮ ਹੁੰਦਾ ਹੈ, ਗਰੁੱਪ ਬਣ ਕੇ ਹੀ ਹੁੰਦਾ।
ਹੂੰ ਸਤਿ ਸ੍ਰੀ ਅਕਾਲ ਬੜੇ ਭਾਈ, ਰਾਜੀ ਹੋ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਧੰਨਵਾਦ ਬਾਈ ਜੀ ਬਹੁਤ ਤੁਹਾਡਾ।
ਬਾਈ ਜੀ? ਆਪਣੇ ਚੈਨਲ ਤੇ ਪਹਿਲਾਂ ਹੋਰ ਤਾਂ ਵੀਡੀਓਜ਼ ਆਉਂਦੀਆਂ ਹੀ ਰਹਿੰਦੀਆਂ ਸੀ ਇਨਫੋਰਮੇਟਿਵ ਮਸ਼ੀਨਰੀ ਬਾਰੇ, ਪਰ ਮੈਨੂੰ ਯਾਰ ਭਰਾ ਮੈਨੂੰ ਮਿਲਿਆ, ਸਾਡਾ ਬਹੁਤ ਖਾਸੇ ਟਾਈਮ ਤੋਂ ਵਾਹ ਵਾਸਤਾ ਵੀ ਆ, ਸਾਡਾ ਗੁਆਂਢੀ ਪਿੰਡ ਵੀ ਆ। ਸਾਡਾ ਸੀ ਕਿ ਅਸੀਂ ਉਪਰਾਲਾ ਕਰੀਏ ਵੀ ਜਿਹੜਾ ਨਵਾਂ ਯੂਥ ਆ, ਇੱਕ ਤਾਂ ਉਹਨੂੰ ਖੇਤੀ ਨਾਲ ਜੋੜੀਏ ਤੇ ਥੋੜਾ ਜਿਹਾ ਚੈਨਲ ਤੇ ਸੋਸ਼ਲ ਗੱਲਾਂ, ਸਮਾਜਿਕ ਗੱਲਾਂ, ਆਲਾ ਦੁਆਲੇ 'ਚ ਕੀ ਹੋ ਰਿਹਾ ਇਹਦੇ ਬਾਰੇ 'ਚ ਗੱਲਾਂ ਕਰੀਏ। ਇਹ ਵੀਰ ਹੈਗਾ ਮਨਜੀਤ ਸਿੰਘ, ਪਿੰਡ ਹੈਗਾ ਇਹਨਾਂ ਦਾ ਰੰਘੇੜੀ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਇੱਥੇ ਅਸੀਂ ਮੋਟਰ ਤੇ ਅੱਜ ਮਹਿਫਲ ਲਾ ਰਹੇ ਹਾਂ ਤੇ ਬਾਈ ਉਹ ਤੁਹਾਨੂੰ ਆਪਣੇ ਜ਼ਬਾਨੀ ਦੱਸੂਗਾ ਵੀ ਜਿਵੇਂ ਹੁਣ ਬੱਚੇ ਕਹੀ ਜਾਂਦੇ ਨੇ ਨਵੇਂ ਯੰਗਸਟਰ ਵੀ ਖੇਤੀ ਫੇਲ ਹੋ ਗਈ, ਖੇਤੀ ਐਂ ਹੋ ਗਈ, ਵਾਹ ਹੋ ਗਿਆ, ਵੀ ਇਹ ਕਿਵੇਂ ਇੱਕ ਜ਼ੀਰੋ ਤੋਂ ਹੀਰੋ ਕਿਸਾਨ ਬਣਿਆ, ਇਹਦਾ ਸੰਘਰਸ਼ ਕਿਵੇਂ ਰਿਹਾ, ਇਹਨੇ ਕੀ ਕੁਛ ਕਮਾਇਆ, ਇਹਨੇ ਕੀ ਕੁਛ ਜ਼ਿੰਦਗੀ 'ਚ ਖੋਇਆ, ਇਹ ਗੱਲਾਂ ਬਾਤਾਂ ਕਰਾਂਗੇ। ਮਹਾਰਾਜ ਰੱਖੇ ਸੁੱਖ, ਹੌਲੀ ਹੌਲੀ ਆਪਾਂ ਫਿਲਮਾਂ ਵੱਲ ਨੂੰ ਵੀ ਵਧਣਾ। ਸੋ ਬੜੇ ਭਾਈ ਸਤਿ ਸ੍ਰੀ ਅਕਾਲ ਇੱਕ ਵਾਰੀ ਫੇਰ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬੜੇ ਭਾਈ ਬੇਨਤੀ ਇਹ ਆ ਵੀ ਆਪਣੀ ਕਹਾਣੀ ਦੱਸ ਵੀ ਕਿਵੇਂ, ਜਿਵੇਂ ਆਲੇ ਦੁਆਲੇ ਤੇਰੇ ਬਾਰੇ ਸੁਣਦੇ ਹੁੰਦੇ ਸੀ, ਮਨਜੀਤ ਨੇ ਤਾਂ ਜੀ ਫੇਲ ਹੋ ਗਿਆ ਜੀ, ਉਹਨੇ ਤਾਂ ਆਹ ਕਰ ਦੇਣਾ, ਉਹਨੇ ਬਾਹ ਕਰ ਦੇਣਾ, ਕਿਵੇਂ ਮਕਾਮ ਤੱਕ ਪਹੁੰਚਿਆ?
ਬਾਈ ਜੀ, ਜਦੋਂ ਆਪਾਂ ਸੰਨ 1999 ਤੋਂ ਆਪਾਂ ਨੇ ਮਤਲਬ ਕਿ ਘਰਦਿਆਂ ਨਾਲ, ਬਾਪੂ ਉਹਨਾਂ ਨਾਲ ਆਪਾਂ ਨੇ ਖੇਤੀ 'ਚ ਹੱਥ ਵਟਾਇਆ।
ਹਾਂਜੀ
ਪਹਿਲਾਂ ਉਹ ਵੀ ਬਹੁਤ ਮਿਹਨਤ ਕੀਤੀ ਉਹਨਾਂ ਨੇ ਵੀ, ਚਲੋ ਨਾਲ ਪਸ਼ੂਆਂ ਦਾ ਵੀ ਕੰਮ ਕਰਦੇ ਸੀਗੇ ਘਰੇ।
ਹਾਂਜੀ ਹਾਂਜੀ
ਕੁਛ ਆਪਣੇ ਨਾ ਬਾਈ ਇੱਦਾਂ ਸੀਗਾ, ਮਾਤਾ ਹੁਣੀ ਥੋੜ੍ਹੇ ਜਿਹੇ ਢਿੱਲੇ ਰਹਿੰਦੇ ਸੀਗੇ ਸ਼ੁਰੂ ਤੋਂ ਹੀ।
ਹਾਂਜੀ।
ਉਹਨਾਂ ਦੇ ਚੱਕਰ 'ਚ ਉਹ ਵਿਚਾਰੇ ਜਿੰਨੀ ਖੇਤੀ ਤਾਂ ਉਹ ਵੀ 20-25 ਕਿੱਲਿਆਂ ਦੀ ਕਰਦੇ ਰਹੇ, ਪਰ ਉਹ ਜਿੰਨੇ ਕੁ ਕਮਾਉਣੇ, ਹੁਣ ਤੁਹਾਨੂੰ ਪਤਾ 8-10 ਕਿੱਲਿਆਂ ਦੀ ਘਰ ਦੀ 8 ਕਿੱਲਿਆਂ ਦੀ ਕਿੰਨੀ ਕੁ ਆਮਦਨ ਹੁੰਦੀ ਆ ਨਾ।
ਕਿੰਨੀ ਕੁ ਹੁੰਦੀ, ਬਿਲਕੁਲ ਬਿਲਕੁਲ।
ਉਹਨਾਂ ਨੇ ਪਰ ਜ਼ੋਰ ਬਹੁਤ ਮਾਰਿਆ, ਇੱਕ ਜਣੇ ਨੇ ਖੇਤੀ ਕਰਨੀ, ਦੂਏ ਨੇ ਨਾਲ ਪਸ਼ੂਆਂ ਦਾ ਕਰਨਾ।
ਹਾਂਜੀ।
ਉਹ ਉਨੇ ਕੇ ਬਸ ਮਾਤਾ ਉਹਨਾਂ ਦੇ ਵਿਚਾਰਿਆਂ ਦਾ ਸੰਘਰਸ਼ ਲੜਦੇ ਰਹੇ। ਕੁਛ ਤੁਹਾਨੂੰ ਪਤਾ ਕਬੀਲਦਾਰੀ ਵੱਡੀ ਸੀਗੀ ਪਰਿਵਾਰ ਦੇ ਵਿੱਚ, ਉਹ ਸਾਰੀਆਂ ਤੁਹਾਨੂੰ ਪਤਾ ਨਾਨਕ ਛੱਕਾਂ ਵਗੈਰਾ ਹੋਰ ਵੀ ਕੰਮਕਾਰ ਜੋ ਵੀ ਉਹਨਾਂ ਨੇ ਬਹੁਤ ਵਧੀਆ ਆਪਦੇ ਸੋਚ ਦੇ ਹਿਸਾਬ ਨਾਲ ਕਰੇ, ਜੋ ਵੀ ਕੀਤਾ।
ਹਾਂਜੀ। ਹੂੰ ਹੂੰ
ਚਲੋ ਮੈਂ 99 ਤੋਂ ਬਾਅਦ ਮੇਰਾ ਰੁਝਾਨ ਖੇਤੀ ਵੱਲ ਨੂੰ ਹੋਇਆ ਉਦੋਂ।
ਹੂੰ। ਅੱਛਾ, ਪੜ੍ਹਾਈ ਵੀਰੇ ਆਪਾਂ ਕਿੱਥੇ ਤੱਕ ਪੜ੍ਹੇ ਆ?
ਪੜ੍ਹਾਈ ਤਾਂ ਬਾਈ ਆਪਾਂ ਮੈਟ੍ਰਿਕ ਹੀ ਕੀਤੀ ਸੀਗੀ ਬਾਈ।
ਅੱਛਾ, ਮੈਟ੍ਰਿਕ ਤੋਂ ਬਾਅਦ ਕਹਿਣ ਤੋਂ ਭਾਵ।
ਹਾਂਜੀ, ਮੈਟ੍ਰਿਕ ਪਲੱਸ 1 ਚ ਦਾਖਲਾ ਲਿਆ ਸੀਗਾ, ਫਿਰ ਉਸ ਤੋਂ ਬਾਅਦ ਬਸ khaitibaari 'ਚ ਇੱਧਰ ਆ ਗਏ।
ਅੱਛਾ, ਉਧਰ ਖੇਤੀ।
ਪਹਿਲਾਂ ਕੌਡੀ ਕੂਡੀ ਖੇਡਦੇ ਰਹੇ, ਮਤਲਬ ਕਿ ਨੈਸ਼ਨਲ ਸਟਾਈਲ।
ਹੂੰ।
ਨੈਸ਼ਨਲ ਸਟਾਈਲ ਦੇ ਵਿੱਚ ਜਿਵੇਂ ਹੁਣ ਬਾਈ ਹਰਦੀਪ ਹੋ ਗਿਆ।
ਆਹੋ, ਕੌਡੀ ਦਾ ਖਾਸਾ ਸ਼ੌਕ ਆ ਬਈ ਤੈਨੂੰ।
ਹਾਂ ਬਾਈ, ਬਹੁਤ ਜ਼ਿਆਦਾ ਸੀਗਾ। ਜਿੱਦਾਂ ਹਰਦੀਪ ਬਾਈ ਝਮਾਲੇ ਵਾਲਾ ਮੇਰੇ ਨਾਲ ਹੀ ਅਸੀਂ ਇਕੱਠੇ ਖੇਡੇ, ਮੇਰੇ ਤੋਂ ਇੱਕ ਸਾਲ ਸੀਨੀਅਰ ਹੁੰਦਾ ਸੀਗਾ।
ਹਾਂ। ਅੱਛਾ ਜੀ।
ਤੇ ਬਾਈ ਆਪਣੇ ਪਿੰਡੋਂ ਮੁੰਡੇ ਹੋਰ ਵੀ ਸੀਗੇ, ਕੁਲਵੰਤ ਹੋ ਗਿਆ, ਸ਼ਿੰਗਾਰਾ ਹੋ ਗਿਆ, ਹਨਾ।
ਹੂੰ।
ਇਹਨਾਂ ਨੂੰ ਦੇਖ ਕੇ ਚਲੋ ਮੈਂ 2-4 ਸਾਲ ਖੇਡਿਆ, ਸਰਕਲ ਦੇ ਮੈਚ ਵੀ ਖੇਡਿਆ ਮੈਂ ਥੋੜ੍ਹੇ ਜਿਹੇ 62 ਕਿਲੋ ਥਾਈਂ।
ਹਾਂਜੀ।
ਤੇ ਪਹਿਲਾਂ ਨੈਸ਼ਨਲ ਸਟਾਈਲ ਖੇਡੇ ਪੰਜਾਬ ਲੈਵਲ ਥਾਈਂ, ਠੀਕ ਹੈ।
ਹਾਂਜੀ।
ਉਹਦੇ ਬਾਅਦ ਫਿਰ ਕੁਛ ਤੁਹਾਨੂੰ ਪਤਾ ਘਰ ਦੇ ਰੁਝੇਵੇਂ ਔਰ ਮਜਬੂਰੀਆਂ ਬੰਦੇ ਨੂੰ ਹੋਰ ਪਾਸੇ ਨੂੰ ਬੰਦੇ ਨੂੰ ਉਹ ਕਰ ਲੈਂਦੀਆਂ ਨੇ, ਉਹਦੇ ਕਰਕੇ ਫਿਰ ਮੇਰਾ ਰੁਝਾਨ ਖੇਤੀ ਵੱਲ ਨੂੰ, ਥੋੜ੍ਹੀ ਖੇਤੀ ਤੋਂ 25-30 ਕਿੱਲਿਆਂ ਦੀ ਖੇਤੀ ਤੋਂ ਮੇਰਾ ਮਨ ਬਣਿਆ।
ਆਹੋ, ਜ਼ਿੰਮੇਵਾਰੀਆਂ, ਮਜਬੂਰੀਆਂ, ਕੰਮਕਾਰ।
ਇੱਕ ਬਜ਼ੁਰਗ ਸੀਗੇ ਆਪਣੇ ਪਿੰਡੋਂ, ਬਹੁਤ ਆਪਣੀ ਉਹ ਵੀ ਬਾਈ ਰਿਸਪੈਕਟ ਕਰਦੇ ਸੀਗੇ, ਆਪਾਂ ਵੀ ਉਹਨਾਂ ਦੀ ਬਹੁਤ ਕਰਦੇ ਸੀ, ਸਰਦਾਰ ਧਰਮ ਸਿੰਘ ਜੀ, ਸਾਬਕਾ ਸਰਪੰਚ।
ਹਾਂ। ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ। ਮੈਂ ਪਹਿਲਾਂ ਗੰਨੇ ਵੱਲ ਸੀਗਾ ਥੋੜ੍ਹਾ ਜਿਹਾ ਮੇਰਾ ਰੁਝਾਨ, ਬਾਪੂ ਨਹੀਂ ਗੰਨਾ ਲਾਉਂਦੇ ਸੀਗੇ।
ਹੂੰ
ਪਰ ਗੰਨੇ ਦੀ ਫਸਲ ਕਿੱਦਾਂ ਇੱਦਾਂ ਹੁੰਦੀ ਸੀਗੀ ਬਾਈ, ਕਈ ਵਾਰ ਲੇਬਰ ਦੀ ਪ੍ਰੋਬਲਮ ਆਉਂਦੀ ਸੀਗੀ, ਕਈ ਵਾਰ ਪਰਚੀ ਨਹੀਂ ਤੀ ਮਿਲਦੀਆਂ,
ਹੂੰ। ਆਹੋ, ਕੁਛ ਕੰਮ ਛੋਟੇ ਲੈਵਲ ਤੇ ਹੁੰਦਾ, ਹੁਣ ਤਾਂ ਚਲੋ ਲਾ ਮਹਾਰਾਜ ਦੀ ਮਿਹਰ ਹੈ।
ਕੰਮ ਛੋਟੇ ਲੈਵਲ 'ਤੇ ਹੁੰਦੇ ਸੀਗੇ। ਅੱਜ ਕੱਲ੍ਹ ਤਾਂ ਹੁਣ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਛ ਵੱਡਾ ਲੈਵਲ 'ਤੇ ਹੋ ਗਿਆ ਬਾਈ।
ਹਾਂਜੀ।
ਉਦੋਂ ਤੈਨੂੰ ਪਤਾ ਫਿਰ 5-7 ਕਿੱਲਿਆਂ ਦੀ ਖੇਤੀ ਗੰਨੇ ਦੀ, ਉਹ ਮੈਨੂੰ ਕਹਿੰਦਾ ਵੀ ਮਨਜੀਤ ਵੀ ਤੂੰ ਨਵਾਂ ਨਵਾਂ ਉੱਠਿਆ, ਉਹਨੇ ਮੈਨੂੰ ਪ੍ਰੇਰਿਤ ਕੀਤਾ ਵੀ ਤੂੰ ਆਲੂ ਕਿਉਂ ਨਾ ਆਲੂ ਲਾਵੇਂ।
ਹਾਂ, ਇਹ 99 ਦੀ ਉਹ ਗੱਲ ਆ ਵੀਰੇ?
ਤੇ ਮੈਂ ਕਿਹਾ 99 ਦੀ ਗੱਲ ਆ, ਹਾਂਜੀ।
ਉਹ ਮੈਰਿਜ ਹੋ ਗਈ ਸੀ ਕਿ ਬਾਅਦ ਚ ਹੋਈ?
ਮੈਰਿਜ ਹੋ ਗਈ ਸੀਗੀ ਬਾਈ।
ਅੱਛਾ ਜੀ।
ਹਾਂਜੀ, ਮੈਰਿਜ ਫਿਰ ਮਾਤਾ ਹੁਣੀ ਬਿਮਾਰ ਰਹਿੰਦੀਆਂ ਸੀਗੀਆਂ, ਮੈਰਿਜ ਤਾਂ ਆਪਣੀ 98 ਚ ਹੋਈ ਸੀਗੀ ਉਹ।
ਮੈਰਿਜ ਕਿਹੜੇ ਸੰਨ ਚ ਹੋਈ? ਅੱਛਾ, 98 ਚ ਵਿਆਹ ਹੋ ਗਿਆ, ਉਦੋਂ ਬਾਅਦ ਸਿੱਧਾ ਹੀ ਖੇਤੀ 'ਚ ਪੈਰ ਧਰ ਲਿਆ।
ਹਾਂ, ਫਿਰ ਉਹਦੇ ਕਰਕੇ ਹਾਂਜੀ ਖੇਤੀ 'ਚ ਪੈ ਗਏ ਤੇ ਪਏ ਵੇ। ਉਸ ਤੋਂ ਬਾਅਦ ਮੈਂ ਖੇਡਦਾ ਵੀ ਰਿਹਾ 5-4 ਸਾਲ, ਪਰ ਮੇਰਾ ਸ਼ੌਂਕ ਹੁੰਦਾ ਸੀਗਾ ਯਾਰ ਕਬੱਡੀ ਦਾ ਸ਼ੌਂਕ ਤਾਂ ਮੇਰਾ ਇੰਨਾ ਸੀਗਾ ਬਾਈ, ਜਿੰਨੇ ਪਲੇਅਰ ਸੀਗੇ ਪੂਰੇ ਟੌਪ ਦੇ ਪੰਜਾਬ ਦੇ, ਜਿਵੇਂ ਗੁਰਜੀਤ ਤੂੰਤ ਹੋ ਗਿਆ, ਬੱਧਨੇ ਵਾਲਾ ਕੀਪਾ ਹੋ ਗਿਆ, ਹਨਾ, ਤੇ ਬਾਈ ਦੁੱਲਾ ਹੋ ਗਿਆ ਸੁਰਖਪੁਰੀਆ, ਤੇ ਪੱਪੀ ਖਹਿਰੇ ਵਾਲੇ ਹੋ ਗਏ, ਪੱਪੂ ਚੂੜ ਚੱਕੀਆ ਹੋ ਗਿਆ।
ਅੱਛਾ। ਹੂੰ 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 ਹੂੰ। ਹਾਂਜੀ।
ਬਹੁਤ ਪਲੇਅਰ ਇਹੋ ਜਿਹੇ ਸੀਗੇ ਜਿਹੜੇ ਆਪਾਂ ਨੂੰ ਜਾਣਦੇ ਸੀਗੇ ਫੇਸ ਟੂ ਫੇਸ।
ਵਧੀਆ, ਮਤਲਬ ਕਿ ਹੈਗਾ ਸੀ ਲਿੰਕ।
ਗੁਲਜ਼ਾਰੀ ਮੂਨਕ ਵਾਲਾ ਹੋ ਗਿਆ, ਹਾਂ ਬਹੁਤ ਪ੍ਰੇਮ ਸੀ। ਇੱਕ ਪ੍ਰੇਮ ਝਨੇਰ ਵਾਲਾ ਹੋ ਗਿਆ।
ਹੂੰ।
ਕਿਉਂ ਮੇਰਾ ਰੁਝਾਨ ਕਬੱਡੀ ਵਾਲਾ ਕੀੜਾ ਨਿਕਲਿਆ ਨਹੀਂ ਸੀ।
ਅੱਛਾ। ਹਾਂ।
ਇਹ ਜਿਹੜਾ ਕੀੜਾ ਹੁੰਦਾ ਇਹ ਮਰਦਾ ਨਹੀਂ ਸਾਲਾ, ਕਿਉਂ ਕੋਈ ਵੀ ਬੰਦੇ ਨੂੰ ਸ਼ੌਂਕ ਹੈ, ਚਾਹੇ ਉਹ ਐਥਲੈਟਿਕ ਦਾ, ਚਾਹੇ ਉਹ ਫੁੱਟਬਾਲ ਦਾ, ਹਨਾ।
ਬਿਲਕੁਲ। ਹਾਂ।
ਉਹ ਕੁਛ ਪਲੇਅਰੀ ਕਰਕੇ ਕੁਛ ਮੇਰੇ ਆਪਣੇ ਨਾਲ ਹਰਦੀਪ ਬਾਈ ਹੋ ਗਿਆ, ਉਧਰ ਨੂੰ ਉਦੋਂ ਨਹੀਂ ਖੇਡੀ ਵੀ ਜਾਂਦੇ ਹਰਦੀਪ ਨੂੰ, ਉਹਦੇ ਨਾਲ ਘਟਨਾ ਹੀ ਵਾਪਰ ਗਈ, ਵਿਚਾਰਾ ਉਹ ਛੱਡ ਛੁੱਟ ਗਿਆ।
ਹਾਂਜੀ। ਹੂੰ। ਇਹ ਕਿਹੜੇ ਸੰਨ ਦੀਆਂ ਮਨਜੀਤ ਵੀਰੇ ਗੱਲਾਂ ਨੇ?
ਇਹ 2001 ਥਾਈਂ, 2002 ਥਾਈਂ, ਹਾਂ ਤਿੰਨ ਤੋਂ ਬਾਅਦ ਤਾਂ ਫਿਰ ਮੈਂ ਨਹੀਂ ਖੇਡਿਆ ਹੈਗਾ, ਮੈਂ ਤਿੰਨ ਥਾਈਂ ਖੇਡਿਆ ਹੋਊਗਾ।
ਉਹ ਬਸ ਇਨ ਬਿਟਵੀਨ ਵਿਆਹ ਹੋ ਗਿਆ। ਤਿੰਨ ਤੋਂ ਬਾਅਦ ਜਾਣੀ ਪੂਰਾ ਫੁੱਲ ਫਲੈਜ ਖੇਤੀ ਮੰਤਰੀ ਬਣ ਗਏ।
ਹਾਂ, ਤਿੰਨ ਤੋਂ ਬਾਅਦ ਬਾਈ ਮੈਨੂੰ ਸ਼ੌਂਕ ਕਬੱਡੀ ਦਾ ਹੀ ਰਿਹਾ, ਖੇਤੀ ਵੀ ਕਰਨੀ।
ਹਾਂ। ਹੂੰ।
ਉਦੋਂ ਇੱਕ ਦੋ ਸੀਰੀ ਰੱਖਣੇ, ਦੋ ਸੀਰੀ ਮੈਂ ਆਪ ਨਾਲ ਕਰਾਉਂਦਾ ਰਿਹਾ।
ਹਾਂਜੀ।
ਉਦੋਂ ਬਾਅਦ ਜਦ ਜਿਉਂ-ਜਿਉਂ ਮਾਲਕ ਆ, ਦੇਖੋ ਮੈਂ ਭਗਵਾਨ ਦਾ ਸ਼ੁਕਰਾਨਾ ਕਰਦਾ ਜੋ ਵੀ ਮਾਲਕ ਹੈ, ਜੇ ਆਪਾਂ ਕਹੀਏ ਬੰਦੇ ਦੇ ਹੱਥ ਕੁਛ ਵਸ਼ ਨਹੀਂ ਹੈਗਾ ਨਾ, ਜੋ ਇੱਕ ਆਪਾਂ ਨੇ ਉਹਨੇ ਆਪਾਂ ਨੂੰ ਸਰਜ ਕੇ ਭੇਜਿਆ ਉਰੇ ਹਨਾ ਬੰਦੇ ਨੂੰ ਚੰਗੀ।
ਹੂੰ। ਹਾਂਜੀ। ਹੂੰ
ਇੱਕ ਗੱਲ ਹੈਗੀ ਆ ਬਾਈ, ਮੈਂ ਇੱਕ ਗੱਲ ਦੀ ਦੇਣ ਨਹੀਂ ਸਾਰੀ ਜ਼ਿੰਦਗੀ 'ਚ ਦੇ ਸਕਦਾ, ਜੇ ਬੰਦਾ ਇਨਸਾਨ ਵਧੀਆ ਤਾਂ ਤੁਹਾਡੇ ਨਾਲ 10 ਬੰਦੇ ਆ ਕੇ ਖੜ ਜਾਣਗੇ।
ਹੂੰ ਹੂੰ
ਜਿੱਦਾਂ ਮੈਨੂੰ ਲਾਸ ਹੋਏ, ਮੈਂ ਬਹੁਤ ਸਟਰਗਲ ਕੀਤੀ ਬਾਈ। ਸਟਰਗਲ ਤੋਂ ਬਾਅਦ 2014 ਦੇ ਵਿੱਚ ਉਦੋਂ ਮੈਨੂੰ ਪੂਰਾ ਵਧੀਆ ਕੰਮ ਕਾਰੋਬਾਰ ਮਾਲ ਐਤਕੀ 2-3 ਕਿੱਲੇ ਜ਼ਮੀਨ ਦੇ, ਹਾਂ ਪੂਰਾ ਵਧੀਆ ਹੋ ਗਿਆ ਸੀਗਾ।
ਯਾਨੀ ਐਸਟੈਬਲਿਸ਼ ਹੋ ਗਏ, ਸਟੇਬਲ ਹੋ ਗਏ। ਹੂੰ
ਖੇਤੀ ਵੀ ਉਦੋਂ ਆਪਣੀ 65-70 ਕਿੱਲਿਆਂ ਦੀ ਹੋ ਗਈ ਸੀਗੀ ਬਾਈ।
ਹੂੰ
ਮੈਨੂੰ ਐ ਸੀਗਾ ਮੈਂ ਯਾਰ ਐਤਕੀ 2-3 ਕਿੱਲੇ ਪੈਲੀ ਬੈ ਲਵਾਂਗੇ।
ਹੂੰ
ਉਹ ਯਾਰ ਇੰਨਾ ਲਾਸ ਹੋਇਆ ਉਸ ਟਾਈਮ, 65 ਕਿੱਲੇ ਸੀਗੇ ਆਪਣੇ ਆਲੂਆਂ ਦੇ ਬਾਈ।
ਹੂੰ ਹੂੰ
ਉਸ ਟਾਈਮ ਦੀਆਂ ਗੱਲਾਂ ਨੇ, ਮੇਰਾ 9.5 ਰੁਪਏ ਨੂੰ ਆਲੂ ਵੇਚ ਗਿਆ ਸੀਗਾ, ਪਰ ਵਾਰਸ ਉਹ ਸਾਲ ਇੰਨੀ ਹੋਈ, ਕੁਦਰਤ ਦੇ ਰੰਗ ਨੇ ਦੇਖੋ, ਉਹ ਆਪਣੇ ਕਰਮਾਂ 'ਚ ਹਜੇ ਮੇਰੀ ਸਟਰਗਲ ਹੋਰ ਕਰਨੀ ਲਿਖੀ ਵੀ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂ
ਤੇ ਉਹਦੇ ਕਰਕੇ ਉਦੋਂ ਲਾਸ ਮੈਨੂੰ ਇਹ ਹੋਇਆ, ਕਿਉਂ ਪਹਿਲਾਂ ਆਲੂਆਂ ਦੇ ਖਰਚਾ ਬਹੁਤ ਹੁੰਦਾ ਬਾਈ, 40-45 ਹਜ਼ਾਰ ਰੁਪਏ ਦਾ ਖਰਚਾ ਆ ਜਾਂਦਾ, 45,000 ਦੇ ਲਵੇ।
ਹੂੰ ਹਾਂਜੀ।
65 ਕਿੱਲਿਆਂ ਦੇ ਦੇਖ ਲਾ ਇੰਨਾ ਖਰਚਾ ਕਰਿਆ ਵਾ। ਫਿਰ 65, 70, 80, 85 ਲੱਖ ਦੇ ਮੇਰੇ ਆਲੂ ਸੀਗੇ ਉਸ ਟਾਈਮ, 18,000 ਕੱਟਾ ਸੀਗਾ ਜਿਹੜਾ ਮੈਂ ਮਤਲਬ ਕਿ 2 ਰੁਪਏ 3 ਰੁਪਏ ਨੂੰ ਵੇਚਿਆ ਭੰਗ ਦੇ ਭਾਣੇ ਵਿੱਚ।
ਭੰਗ ਦੇ ਭਾਣੇ ਗਿਆ। ਹੂੰ ਹੂੰ
ਕਈ ਤਾਂ ਫਿਰ ਬਾਅਦ ਚ 50 ਰੁਪਏ ਕੱਟੇ ਨੂੰ ਵੀ ਡੰਗਰਾਂ ਵਾਲਿਆਂ ਨੂੰ ਚੁਕਾਇਆ। 2 ਕਿੱਲਿਆਂ ਦੇ ਵਿੱਚ ਆਪਣੇ ਗਰੇ ਸੀਗੇ, ਮੂਵੀਆਂ ਬਣਾ ਬਣਾ ਕੇ ਲੈ ਗਏ।
ਹੂੰ
ਹੋਰ ਦੇਖ ਤੂੰ, ਸਰਕਾਰ ਵੀ ਉਦੋਂ ਹੀ ਸਾਥ ਦਿੰਦੀ ਹੈ ਜਦੋਂ ਸਰਕਾਰ ਆ ਗਈ ਮੇਰੇ ਕੋਲ ਇੱਥੇ, ਪੈਗਰੋ ਵਾਲੇ ਆ ਗਏ, ਇੱਕ ਦੋ ਦਿਨ ਗੱਡੀਆਂ ਭਰਾਈਆਂ, ਇੱਥੋਂ ਗੱਡੀਆਂ ਭਰਾ ਕੇ ਲੈ ਗਏ। ਉੱਥੇ ਜਾ ਕੇ ਕਹਿੰਦੇ ਜੀ ਇਹਦਾ ਸੈਂਪਲ ਫੇਲ ਹੈ, ਚਪਸੋਣਾ ਆਲੂ। ਉਹ ਹਾਰ ਕੇ ਕਿਤੇ ਉਹ ਤਾਂ ਚਲੋ ਮੇਰੇ ਲਿੰਕ ਸੀਗੇ ਕਿਤੇ ਨਾ ਕਿਤੇ, ਮੈਂ ਹੋਰ ਪਾਸੇ ਭੇਜੇ ਭੇਜੇ, ਕਿਰਾਇਆ ਉਹਨਾਂ ਨੂੰ ਪੱਲਿਓਂ ਦਿੱਤਾ ਹਨਾ।
ਕਰਤਾ ਸਸਤਾ ਮਹਿੰਗਾ ਐਡਜਸਟ। ਹੂੰ
ਵੀ ਇਦਾਂ ਦੀਆਂ ਜੇ ਕਿਤੇ ਕਿਸਾਨ ਦਾ ਥੋੜ੍ਹਾ ਜਿਹਾ ਸਰਕਾਰ ਵੀ ਧਿਆਨ ਦੇਵੇ ਨਾ, ਜਿੱਦਾਂ ਉਹ ਮਿਹਨਤੀ ਕਿਸਾਨ ਦਾ, ਆਪਾਂ ਨੂੰ ਦੇਖੋ ਪਿੰਡ ਦੇ ਵਿੱਚ ਪਤਾ ਲੱਗ ਜਾਂਦਾ, ਇਲਾਕੇ 'ਚ ਪਤਾ ਲੱਗ ਜਾਂਦਾ ਵੀ ਬੰਦਾ ਕਿਹਾ ਜਾ ਨਾ, ਕਿੱਧਰ ਨੂੰ ਇਹ ਜਾ ਰਿਹਾ, ਕਿਹੜੀ ਲਾਈਨ ਤੇ ਆ।
ਹਾਂਜੀ ਹਾਂਜੀ।
ਹੁਣ ਜਿੱਦਾਂ ਆਪਾਂ ਮੈਨੂੰ ਬੜੇ ਲੋਕਾਂ ਨੇ ਮਖੌਲ ਕਰੇ, ਮੈਨੂੰ ਐਵੇਂ ਤੈਨੂੰ ਮੈਂ ਸਹੀ ਗੱਲ ਦੱਸਾਂ ਬਾਈ, ਮੈਨੂੰ ਘਰ ਦੇ ਵੀ ਐਂ ਕਹਿੰਦੇ ਸੀਗੇ, ਕਹਿੰਦੇ ਯਾਰ ਇਹ ਵੀ ਕਿਹੜੇ ਰਾਹ ਪੈ ਗਿਆ, ਰਿਸ਼ਤੇਦਾਰ ਵੀ, ਵੀ ਇਹ ਚੰਗਾ ਬਣਨ ਦੀ ਵਜ੍ਹਾ ਨਾਲ ਕਿਤੇ ਆਪਦਾ ਗਵਾ ਕੇ ਨਾ ਬਹਿ ਜੇ।
ਵੀ ਪੁੱਠੇ ਪਾਸੇ ਨੂੰ ਇਹਨਾਂ ਤੁਰ ਪਈ।
ਹਾਂ ਵੀ ਗਵਾ ਕੇ ਨਾ ਬਹਿ ਜੇ ਆਪਦਾ, ਜੋ ਆਪਣੇ ਕੋਲ ਆ ਕਹਿੰਦੇ ਉਹ ਵੀ ਨਾ ਗਵਾ ਕੇ ਬਹਿ ਜੇ।
ਅੱਛਾ ਨੇ ਵੀਰੇ, ਐਂ ਦੱਸੋ ਵੀ ਮੰਨ ਕੇ ਚੱਲੋ ਕਿੰਨੇ ਕਿੱਲਿਆਂ ਤੋਂ ਸ਼ੁਰੂ ਕਰੀ, 99 ਚ ਆਪਾਂ ਕਿੰਨੇ ਕਰਦੇ ਸੀ, ਕਿਵੇਂ ਕਿਵੇਂ ਹੂੰ
ਉਦੋਂ ਬਾਈ 25 ਕੁ ਕਿੱਲਿਆਂ ਦੀ ਖੇਤੀ ਸੀਗੀ ਆਪਣੀ, ਉਦੋਂ ਮੈਂ 10 ਕੁ ਕਿੱਲਿਆਂ ਤੋਂ ਸਟਾਰਟ ਕਰਿਆ ਸੀਗਾ। ਹਾਂ ਜੀ, ਆਲੂਆਂ ਤੋਂ ਹੀ ਕਰਿਆ ਸੀਗਾ।
ਅੱਛਾ, ਕਰਿਆ ਆਲੂਆਂ ਤੋਂ ਹੀ ਸੀ?
ਪਹਿਲਾਂ ਗੰਨਾ ਹੁੰਦਾ ਸੀਗਾ, ਫਿਰ ਮੈਂ ਜਦੋਂ ਗੰਨਾ ਨਹੀਂ ਫਿਰ ਮੈਂ ਮੁੜ ਕੇ ਬਾਈ ਕਦੇ ਵੀ ਬੀਜਿਆ, ਕਿਉਂ ਗੰਨੇ ਦੀ ਇੱਕ ਤਾਂ ਫਸਲ ਬਾਈ ਸਾਲ ਦੀ ਆ।
ਗੰਨਾ ਚੱਕਤਾ। ਹੂੰ
ਹੁਣ ਕਈ ਬੰਦੇ ਤਾਂ ਚਲੋ ਕਹਿ ਦਿੰਦੇ ਨੇ ਸਾਲ ਦੀ ਫਸਲ ਆ ਬਾਈ, ਓਨੇ ਚਿਰ ਨੂੰ ਆਪਾਂ ਤਿੰਨ ਫਸਲਾਂ ਲੈ ਲੈਂਦੇ ਆ।
ਹਾਂਜੀ। ਹਾਂ, ਉਹਨੇ ਚਿਰ ਨੂੰ ਬੰਦਾ ਕੋਈ 100 ਢਾਹ ਕੇ ਬੰਗਾਲੇ ਕਰ ਲੈਂਦਾ, ਕੋਈ ਬੰਪਰ ਫਸਲ।
ਫਿਰ ਮੈਨੂੰ ਦਿੱਕਤਾਂ ਇਹ ਆਉਂਦੀਆਂ ਸੀਗੀਆਂ ਬਾਈ, ਉਦੋਂ ਮਸ਼ੀਨਰੀ ਯਾਰ ਛੋਟੀ ਸੀਗੀ ਬਾਈ, ਆਪਾਂ ਉਂਝੋਂ ਹੰਕਾਰ ਨਹੀਂ ਕਰਦੇ, ਦੇਖੋ ਭਗਵਾਨ ਨੇ ਚਲੋ ਅੱਜ ਦਾ ਸਭ ਕੁਝ ਦੇਤਾ ਹਨਾ।
ਹੂੰ ਹਾਂਜੀ।
ਉਦੋਂ ਟਰੈਕਟਰ ਵੀ ਯਾਰ ਆਪਣੇ ਕੋਲ ਮਹਿੰਦਰਾ ਵੀ 275 ਹੁੰਦਾ ਸੀਗਾ ਹਨਾ, ਉਹਦੇ ਨਾਲ ਖੇਤੀ ਬਹੁਤ ਕਰੀ ਮੈਂ।
ਹੂੰ
ਮਾੜਾ ਮੋਟਾ ਮੈਂ 30-40 ਕਿੱਲਿਆਂ ਦੀ ਖੇਤੀ ਦੇ ਨਾਲ ਮੈਂ ਜਿਹੜੇ ਇੱਕ ਦੋ ਬੰਦੇ ਹੋਣੇ ਮੈਂ ਕਿਰਾਇਆ ਕਰੂਆ ਵੀ ਕਰ ਲੈਣਾ ਹਨਾ।
ਅੱਛਾ ਵੀਰੇ, ਉਰੇ ਆਪਣੇ ਮੰਨ ਲਓ ਰੰਘੇੜੀ ਤੋਂ ਆਪਾਂ ਕਿੰਨੇ ਕੁ ਪਿੰਡਾਂ ਚ ਆਲੇ ਦੁਆਲੇ ਰੇਡੀਅਸ ਜਾਂ ਦੱਸੋ ਵੀ ਕਿੰਨੇ ਕੁ ਪਿੰਡਾਂ ਚ ਆਲੇ ਦੁਆਲੇ ਜ਼ਮੀਨ ਵਾਹੀ ਹੈ ਹੁਣ ਤਾਂ ਚਲੋ?
ਬਾਈ ਆਪਾਂ ਜ਼ਿਆਦਾਤਰ ਪਹਿਲਾਂ ਤਾਂ ਵਾਹੀ ਆ ਮੈਂ ਰੰਗੇੜੀ 'ਚ, ਹੁਣ ਯਾਨੀ ਕਿ ਮੈਂ 17 ਤੋਂ ਜਾ ਕੇ 19 ਥਾਈਂ ਵਾਹੀ ਫਿਰ ਆਪਾਂ ਨੇ ਬਰਸਟ ਆਪਣੇ ਰਿਸ਼ਤੇਦਾਰਾਂ ਦੀ ਜ਼ਮੀਨ ਸੀਗੀ।
ਰੰਘੇੜੀ ਚ ਆਪਣੇ ਪਿੰਡ ਚ। ਆਹੋ, ਬਰਸਟ ਤਾਂ ਮੈਂ ਵੀ ਜਾ ਕੇ ਆਇਆ ਇੱਕ ਦੋ ਵਾਰੀ।
ਹਾਂਜੀ ਬਾਈ, ਉੱਥੇ ਵਾਹੀ ਆਪਾਂ 3 ਸਾਲ। ਵੈਸੇ ਜ਼ਿਆਦਾਤਰ ਤਾਂ ਮੈਂ ਪਿੰਡੇ ਵਾਹੀ ਆ ਜਾਂ ਤਰਖੇੜੀ ਆ ਨਾਲ ਦਾ ਪਿੰਡ, ਜਾਂ ਆਲਮਪੁਰ, ਜਾਂ ਬਾਈ ਆਪਣੇ ਵਜ਼ੀਰਾਬਾਦ, ਉਹ ਵੀ ਆਪਣੇ ਮਿੱਤਰ ਸੀਗੇ, ਉਹ ਕਹਿੰਦੇ ਯਾਰ ਮਨਜੀਤ ਤੂੰ ਵਾਹ ਤਾਂ ਆਪਣਾ।
ਹਾਂਜੀ। ਹਾਂਜੀ। ਹਾਂਜੀ।
ਨਹੀਂ, ਮੇਰਾ ਤਾਂ ਰੁਝਾਨ ਪਿੰਡੇ 100 ਕੁ ਕਿੱਲੇ ਦਾ ਟਾਰਗੇਟ ਹੁੰਦਾ ਸੀਗਾ ਅੱਗੇ। ਚੱਲ ਹੁਣ ਤਾਂ 175 ਕਿੱਲੇ ਦਾ ਗੇੜਾ ਹੋ ਜਾਂਦਾ।
ਇੱਥੇ ਹੀ ਚਲੋ ਪੂਰਾ ਹੋ ਜਾਂਦਾ।
ਹਾਂ, ਪਿੰਡੇ ਹੋ ਜਾਂਦਾ ਸੀਗਾ ਬਾਈ। 20-20 ਸਾਲ ਹੋ ਗਏ ਬਾਈ ਆਪਾਂ ਨੂੰ ਜ਼ਮੀਨਾਂ, ਕਈ ਵਾਰ ਜ਼ਮੀਨਾਂ ਵਾਹੁੰਦਿਆਂ ਨੂੰ।
ਪੱਕੀ।
ਹਾਂ, 8 10 10 ਸਾਲ ਤਾਂ ਆਮ ਵਾਹੁਣਾ ਹੀ ਵਾਹੁਣਾ ਮੈਂ ਤਕਰੀਬਨ। ਪਹਿਲੇ ਵੀ ਜੇ ਭਾਈ ਛਡਾਉਣੀ ਹੋਊ ਤਾਂ।
ਹੁਣ ਟੋਟਲ ਆਪਾਂ ਕਿੰਨੀ ਖੇਤੀ ਕਰਦੇ ਆ?
ਹੁਣ ਇਸ ਟਾਈਮ 175 ਕਿੱਲਾ ਹੋਊ ਬਾਈ।
175 ਕਿੱਲੇ ਚੋਂ ਆਲੂ ਕਿੰਨਾ ਹੈ, ਕਣਕ ਜੀਰੀ ਕੀ ਹਿਸਾਬ ਕਿਤਾਬ ਆ ਫਸਲਾਂ ਦਾ?
ਹਾਂਜੀ ਬਾਈ, ਆਲੂ ਸੀਗਾ ਆਪਣਾ ਇਸ ਵਾਰ 137 ਕਿੱਲਾ।
137 ਕਿੱਲਾ ਆਲੂ ਸੀ, ਬਾਕੀ ਫਿਰ ਉਹ ਚ?
ਬਾਕੀ ਬਾਈ ਕੁਛ ਆਪਣੀ ਗਾਜਰ ਸੀਗੀ 5 ਕਿੱਲੇ, ਤੇ ਉਦੋਂ ਬਾਅਦ 31 32 ਕਿੱਲੇ ਕਣਕ ਦੇ ਵੀ ਸੀਗੇ।
ਹੂੰ। ਹਾਂਜੀ।
ਕਿਉਂ ਮੈਂ ਇਸ ਵਾਰ ਬੇਟੀਆਂ ਬਾਈ ਬਾਹਰ ਸੀਗੀਆਂ, 17 ਚ ਵਾਗੀ ਸੀਗੀ ਵੱਡੀ ਬੇਟੀ।
ਹਾਂਜੀ।
ਜਦੋਂ ਮੈਂ ਤੈਨੂੰ ਦੱਸਿਆ ਵੀ ਉਦੋਂ ਬਿੰਦੇ ਜਿਹੜੀ ਉਹ ਟੌਪਿਕ ਤੇ ਆਪਾਂ ਰੁਕ ਗਏ, ਉਦੋਂ ਮੈਨੂੰ ਲਾਸ ਬਾਈ 1.25 ਕਰੋੜ ਦਾ ਹੋਇਆ। ਉਹ ਪਤਾ 14 ਚ, ਉਦੋਂ 14 ਚ ਤਾਂ ਪੈਸੇ ਵਧੀਆ ਬਣੇ, 15 ਚ ਉਦੋਂ ਇੱਕ ਤਾਂ ਦੇਖੋ, ਇੱਕ ਤਾਂ ਉਮੀਦ ਹੁੰਦੀ ਆਪਾਂ ਨੂੰ ਫਸਲ ਥਾਈਂ ਕਿਸਾਨ ਨੂੰ ਵੀ ਮੇਰੇ ਪੈਸੇ ਘਰੇ ਆਉਣੇ ਨੇ, ਕਿੱਥੇ ਉਲਟੇ ਆਪਾਂ ਲਾਈ ਬੈਠੇ ਹਾਂ, ਘਰੇ ਦਾ ਕੀ ਆਉਣੇ ਤੇ ਉਲਟੇ ਹੋਰ ਕਰਜ਼ਾ ਚੱਕਣੇ ਵਾਲਾ ਕੰਮ ਹੋ ਗਿਆ।
14 ਚ। ਹੂੰ। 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 ਪੱਲਿਓਂ ਚਲੇ ਗਏ ਜਿਹੜੇ। ਹੂੰ।
ਚੱਕ ਉਹ ਤਾਂ ਮੇਰੇ ਆੜ੍ਹਤੀਆਂ ਦਾ ਯਾਰ ਮੇਰਾ ਜ਼ਿੰਦਗੀ ਦਾ ਸਭ ਤੋਂ ਵੱਡਾ ਰੋਲ ਨਾ, ਜੇ ਮੈਂ ਕਿਸੇ ਇਨਸਾਨ ਨੂੰ ਸਲੂਟ ਕਰਦਾ ਤਾਂ ਗੁਰਨੈਬ ਦਿੱਗਵਿਜੇ ਆ ਮੁੰਡਾ ਮਟੋਡੇ ਤੋਂ, ਗੁਰਜੰਟ ਹੋਣੀ, ਉਹਨਾਂ ਨੂੰ ਕਰਦਾ ਯਾਰ।
ਹੂੰ। ਹੂੰ। ਹੂੰ।
ਉਹਨਾਂ ਬੰਦਿਆਂ ਨੇ ਮੇਰਾ ਸਾਥ ਬਹੁਤ ਦਿੱਤਾ ਬਾਈ। ਉਦੋਂ ਮੇਰਾ ਜੇ ਕੋਈ ਹੋਰ ਆੜ੍ਹਤੀ ਆਉਂਦਾ ਮੇਰਾ ਸਾਥ ਛੱਡ ਦਿੰਦਾ, ਸਾਥ ਐਂ ਛੱਡ ਦਿੰਦਾ, ਜਿਹੜੇ ਪਹਿਲਾਂ ਦੇਣੇ ਲੈਣੇ ਤੇ ਉਹ ਤਾਂ ਉਤਰੇ ਨਹੀਂ ਸੀਗੇ, ਕਿਉਂ ਕਿੱਥੇ ਤਾਂ ਉਹ ਫਸਲ ਨਹੀਂ ਮੋੜਨੇ ਸੀਗੇ, ਕਿੱਥੇ ਉਲਟੇ ਮੈਨੂੰ ਹੋਰ ਫੜਨੇ ਪੈ ਗਏ।
ਹੂੰ। ਹੂੰ।
ਉਹ ਬੰਦੇ ਕਹਿੰਦੇ ਵੀ ਤੈਂ ਮਨਜੀਤ ਸਟਰਗਲ ਇੰਨੀ ਕੀਤੀ ਹੈ ਜ਼ਿੰਦਗੀ 'ਚ ਵੀ ਅਸੀਂ ਤੇਰੇ ਤੋਂ ਨਹੀਂ ਭੱਜਦੇ, ਚਾਹੇ ਸਾਲਾ ਕਰੋੜ ਰੁਪਈਆ ਚੱਕ ਲੈ, ਕੋਈ ਪ੍ਰੋਬਲਮ ਨਹੀਂ, ਤੂੰ ਜਿਹਦੇ ਨਾਲ ਜ਼ਬਾਨ ਕਰੀ ਹੈ ਸਭ ਦਾ ਠੇਕਾ ਦੇ ਕੇ ਬਾਈ ਆਪਾਂ ਨੇ ਮਾਲਕ ਦੀ ਇੰਨੀ ਕਿਰਪਾ ਰਹੀ, ਜਿੰਨੇ ਆਪਾਂ ਨੇ ਉਹਨਾਂ ਤੋਂ ਫੜੇ ਉਹ ਤੋਂ ਦੁੱਗਣੇ ਦੀ ਉਹਨਾਂ ਦੇ ਫਸਲ ਮਾਰੀ।
ਹੂੰ। ਹੂੰ। ਬੜੇ ਭਾਈ ਐਂ ਦੱਸ, ਜਿਵੇਂ ਹੁਣ ਥੋੜਾ ਜਿਹਾ ਹੈਗਾ ਚਲਨ ਵੀ ਹਿਸਾਬ ਕਿਤਾਬ ਵੀ ਵਿਗੜੀ ਜਾਂਦੇ ਨੇ, ਲੋਕ ਆੜ੍ਹਤੀਆਂ ਨੂੰ ਮਾੜਾ ਕਹੀ ਜਾਂਦੇ ਨੇ, ਆੜ੍ਹਤੀਏ ਜ਼ਿਮੀਂਦਾਰਾਂ ਨੂੰ ਵੀ ਕਹੀ ਜਾਂਦੇ ਨੇ, ਚਲੋ ਹੈਗੀਆਂ ਨੇ ਦਿੱਕਤਾਂ ਸਮਾਜ ਦੀਆਂ, ਤੇਰੇ ਹਿਸਾਬ ਨਾਲ ਕੋਈ ਮਤਲਬ ਤੇਰਾ ਕੀ ਐਕਸਪੀਰੀਅੰਸ ਰਿਹਾ ਇਸ ਮੱਲ?
ਯਾਰ ਮੈਂ ਤਾਂ ਇਹ ਗੱਲ ਚਾਹੂੰਗਾ, ਜੇ ਤੁਸੀਂ ਵਧੀਆ, ਤੁਸੀਂ ਤੁਹਾਡਾ ਰਸੂਖ ਵਧੀਆ, ਤੁਹਾਡਾ ਸੁਭਾਅ ਵਧੀਆ, ਤੁਸੀਂ ਮਤਲਬ ਕਿ ਇਮਾਨਦਾਰ ਬੰਦੇ ਹੋ, ਤਾਂ ਨਹੀਂ ਇੱਦਾਂ ਦੀਆਂ ਦਿੱਕਤਾਂ ਆਉਂਦੀਆਂ।
ਹੂੰ।
ਜੇ ਬੰਦਾ ਕੋਈ ਕਈ ਵਾਰ ਪਤਾ ਕੀ ਗੱਲ ਹੈ ਬਾਈ, ਮੈਂ ਇਹ ਵੀ ਗੱਲ ਕਹਿ ਦਿੰਦਾ, ਕਈ ਮਜਬੂਰੀਆਂ ਹੀ ਬੰਦੇ ਨੂੰ ਇਨਸਾਨ ਨੂੰ ਪਿੱਛੇ ਲੈ ਜਾਂਦੀਆਂ ਨੇ।
ਹੂੰ।
ਉਹ ਮਜਬੂਰ ਹੁੰਦਾ ਵਿਚਾਰਾ, ਉਹਨੂੰ ਅਗਲੇ ਨੂੰ ਐਂ ਹੁੰਦਾ ਵੀ ਇਹ ਬੰਦਾ ਯਾਰ ਵਧੀਆ ਨਹੀਂ ਹੈਗਾ, ਪਰ ਇਨਸਾਨ ਵਧੀਆ ਹੁੰਦਾ।
ਹੂੰ। ਹੂੰ।
ਕਈ ਵਾਰ ਉਹ ਇਹੋ ਜਿਹੀ ਘੜੀ ਮਤਲਬ ਕਿ ਜ਼ਿੰਦਗੀ ਦੇ ਔਖੀ ਘੜੀ ਤੇ ਆ ਕੇ ਖੜ ਜਾਂਦਾ ਵੀ ਉਹਨੂੰ ਬੁਰਾ ਪੈਣਾ ਇੱਧਰ ਵੀ ਬਾਈ।
ਮਜਬੂਰੀਆਂ ਕਰਾਨ ਉਹ ਕੰਮ ਹੋ ਜਾਂਦਾ ਵੀ ਇੱਧਰ ਵੀ ਖੂਹ ਆ, ਇੱਧਰ ਵੀ ਖੂਹ ਆ, ਵਿਚਾਲੇ ਖੜਾ ਹੈ।
ਹੁਣ ਆਪਣੀਆਂ ਕਿੰਨੀਆਂ ਗੱਲਾਂ ਬਣੀਆਂ ਨੇ ਮੇਰੇ ਬਾਰੇ, ਤੈਂ ਮੇਰੇ ਨਾਲ ਵੱਧ ਲੋਕਾਂ ਨਾਲ ਤੂੰ ਲੜਿਆ ਹਨਾ, ਵੀ ਯਾਰ ਸਾਡਾ ਭਰਾ ਇੰਨੀ ਮਿਹਨਤ ਕਰਦਾ, ਤੁਸੀਂ ਇਹ ਕੀ ਕਹਿੰਦੇ ਹੋ ਹਨਾ।
ਹੂੰ। ਬਿਲਕੁਲ ਬਿਲਕੁਲ।
ਕਿੰਨੇ ਬੰਨੇ ਚਿੰਨੇ ਦੇ ਆਪਾਂ ਨੂੰ ਬੰਦਿਆਂ ਨੇ ਮਖੌਲ ਕਰੇ ਨੇ, ਠੀਕ ਹੈ ਕਿ ਚਲੋ ਮੈਂ ਤਾਂ ਸ਼ੁਕਰਾਨਾ ਬਾਬੇ ਨਾਨਕ ਦਾ ਕਰਦਾ, ਦੋਏ ਹੱਥ ਬੰਨ੍ਹ ਕੇ ਕਰਦਾ, ਆਪਾਂ ਨੂੰ ਆਪਣੀ ਔਲਾਦ ਵਧੀਆ ਦਿੱਤੀ ਹੈ।
ਬਹੁਤ ਜ਼ਿਆਦਾ।
ਸਭ ਤੋਂ ਵੱਡਾ ਬਾਈ ਯੋਗਦਾਨ ਮੇਰੀ ਵਾਈਫ ਦਾ।
ਕਿੰਨੇ ਬੱਚੇ ਨੇ ਵੀਰੇ ਆਪਣੇ?
ਆਪਣੇ ਦੋ ਬੇਟੀਆਂ ਇੱਕ ਬੇਟਾ ਵੀਰੇ।
ਠੀਕ ਹੈ ਜੀ, ਬੇਟੀਆਂ ਤਾਂ ਬਾਹਰ ਹੀ ਨੇ ਹਨਾ?
ਹਾਂਜੀ, ਬੇਟੀ ਵੱਡੀ ਰਵਨੀਤ 17 ਚ ਵਾਗੀ ਸੀਗੀ ਵੀਰੇ, ਹਰਮਨਜੋਤ ਗਈ ਹੈ ਉਦੋਂ 3 ਸਾਲ 4 ਸਾਲ ਬਾਅਦ ਗਈ ਸੀਗੀ, ਤੇ ਉਹ ਗਈ ਸੀਗੀ, 24 ਚੱਲਦਾ, ਉਹ ਗਈ ਸੀਗੀ 21 ਚ ਗਈ ਸੀਗੀ, 21 ਦੇ ਲਾਸਟ 'ਚ।
ਹਾਂਜੀ। ਹੂੰ, ਠੀਕ ਹੈ ਜੀ।
ਤੇ ਬੇਟੇ ਨੇ ਹੁਣ ਜਾਣਾ ਬਾਈ, 15 ਤਰੀਕ ਦੇ ਗੇੜ 'ਚ ਜਾਣਾ ਉਹਨਾਂ ਨੇ, ਉਹਦੀ ਮੰਮਾ ਨੇ।
ਫੈਮਿਲੀ ਸਾਰੀ ਤੁਸੀਂ ਸਾਰੀ ਮਤਲਬ ਕਿ ਖੇਤੀ ਤੋਂ ਹੀ ਸੈਟਲ ਕਰੀ ਆ।
ਫੈਮਿਲੀ ਬਾਹਰ। ਮੈਂ ਬਾਈ ਸਾਰਾ ਕੁਝ ਜੋ ਕੁਛ ਮੇਰੇ ਕੋਲ ਅੱਜ ਕੰਬਾਈਨਾਂ ਵੀ ਨੇ ਆਪਣੇ ਕੋਲ ਤਿੰਨ, ਤੇ ਟਰੈਕਟਰ ਵੀ ਸੁੱਖ ਨਾਲ ਸਾਰਾ ਕੁਝ।
ਹਾਂਜੀ। ਮਾੜਾ ਜਿਹਾ ਐ ਐਸਿਡ ਜੇ ਗਿਣਾ ਦੇ ਬੜੇ ਭਾਈ ਵੀ ਆਪਾਂ ਖੇਤੀ ਜਦੋਂ ਤੋਂ 99 ਤੋਂ ਕਰਨ ਲੱਗ ਗਏ, ਉਹ ਤੋਂ ਬਾਅਦ ਕੀ ਕੀ ਬਣਾਇਆ ਟੋਟਲੀ?
99 ਤੋਂ ਬਾਅਦ ਬਾਈ ਪਹਿਲਾਂ ਮੈਂ 3-4 ਸਾਲ, ਜਦੋਂ ਕੋਈ ਵੀ ਆਪਾਂ ਨਵੇਂ ਕਾਰੋਬਾਰ 'ਚ ਪੈਂਦੇ ਹਾਂ ਹਨਾ, ਆਪਾਂ ਨੂੰ ਆਪਣੀ ਮਰਜ਼ੀ ਨਹੀਂ ਚੱਲਦੀ, ਉੱਥੇ ਆਪਾਂ ਨੂੰ ਕਈ ਵਾਰ ਬਜ਼ੁਰਗਾਂ ਦਾ ਵੀ ਸਾਥ ਲੈਣਾ ਪੈਂਦਾ।
ਹਾਂਜੀ। ਹੂੰ। ਕੰਪਰੋਮਾਈਜ਼ ਕਰਨੇ ਪੈਂਦੇ, ਸਮਝੌਤੇ।
ਹਾਂ, ਉਦੋਂ ਮੈਨੂੰ ਇੰਨੀ ਨੌਲੇਜ ਨਹੀਂ ਸੀਗੀ, ਠੀਕ ਹੈ, ਕੁਛ ਮੇਰਾ ਧਿਆਨ ਵੀ ਖੇਤੀ ਕੰਨੀ ਘੱਟ ਸੀਗਾ।
ਹਾਂਜੀ।
ਮੇਰਾ ਧਿਆਨ ਤਾਂ ਸੀਗਾ, ਤੈਨੂੰ ਮੈਂ ਦੱਸਿਆ ਵੀ ਕਬੱਡੀ ਕੰਨੀ ਸੀਗਾ।
ਹੂੰ।
ਚਲੋ ਕੁਛ ਮਜਬੂਰੀਆਂ ਕਰਕੇ ਨਹੀਂ ਖੇਡੀ ਗਈ, ਛੱਡੀ ਗਈ।
ਸ਼ੌਂਕ ਸੀ, ਉਮਰ ਦਾ ਵੀ ਫਰਕ ਹੁੰਦਾ।
ਉਸ ਕਾਰਨ ਕਰਕੇ ਮੈਨੂੰ ਉਨੀ ਨੌਲੇਜ ਨਹੀਂ ਸੀਗੀ। ਮੈਨੂੰ ਉਹਨਾਂ ਦੀ ਗਾਈਡ ਹੋਣ ਕਰਕੇ ਫਿਰ ਬਾਪੂ ਹੁਣੀ ਕਹਿੰਦੇ ਵੀ ਚੱਲ ਇੱਦਾਂ ਇੱਦਾਂ। ਮੈਂ ਥੋੜ੍ਹਾ ਜਿਹਾ ਬਾਪੂ ਹੁਣੀ ਡਰਦੇ ਸੀਗੇ, ਕਿਉਂ ਬਾਪੂ ਹੁਣੀ ਐਂ ਡਰਦੇ ਸੀਗੇ ਵੀ ਇੱਕ ਤਾਂ ਆਪਾਂ ਨੇ ਕਰਜ਼ਾ ਨਹੀਂ ਚੱਕਣਾ, ਠੀਕ ਹੈ।
ਹਾਂਜੀ। ਹਾਂਜੀ।
ਕੁਦਰਤੀ ਮੇਰਾ ਸੁਭਾਅ ਇਹੋ ਜਿਹਾ ਸੀਗਾ, ਮੈਂ ਕਿਹਾ ਵੀ ਆਪਣੇ ਕੋਲ ਪੈਸਾ ਹੋਵੇ ਨਾ, ਆਪਾਂ ਕੋਈ ਕੰਮ ਨਾ ਕਰੀਏ, ਉਹ ਵੀ ਨਹੀਂ ਬਣਦਾ।
ਹੂੰ। ਹਾਂ, ਪੈਸੇ ਬਿਨਾਂ ਕੰਮ ਕੋਈ ਨਹੀਂ।
ਜਦ ਆਪਾਂ ਵਧੀਆ ਹੈ, ਆਪਾਂ ਨੂੰ ਕਰਜ਼ਾ ਅਗਲਾ ਦੇ ਰਿਹਾ, ਆਪਾਂ ਕਿਉਂ ਨਾ ਕੰਮ ਕਰ ਕਰਜ਼ਾ ਚੱਕ ਕੇ ਕੰਮ ਕਰ ਸਕੀਏ। ਪਰ ਉਹ ਬੰਦੇ ਨੂੰ
ਅੱਛਾ, ਇਹਦੇ ਤੇ ਮਾੜਾ ਜਿਹਾ ਚਾਨਣ ਪਾ ਵੀ ਜਿਵੇਂ ਲੋਕ ਕਰਜ਼ੇ ਤੋਂ ਡਰਦੇ ਨੇ, ਕਰਜ਼ਾ ਚੱਕਣਾ ਚਾਹੀਦਾ, ਕਿਹੜੇ ਹਾਲਾਤਾਂ 'ਚ ਚੱਕਣਾ ਚਾਹੀਦਾ?
ਕਰਜ਼ਾ ਵੀਰੇ ਚੱਕਣਾ ਇਦਾਂ ਚਾਹੀਦਾ, ਜੇ ਤੁਸੀਂ ਚੰਗੇ ਕੰਮ ਲਈ ਕੰਮ ਕਰਨਾ, ਤੁਹਾਡੀ ਸੋਚ ਵਧੀਆ ਰੱਖ ਕੇ ਚੱਲੇਂਗੇ ਹੋ।
ਹੂੰ। ਹੂੰ।
ਪਹਿਲਾਂ ਸਭ ਤੋਂ ਵੱਡੀ ਗੱਲ ਆ, ਤੁਸੀਂ ਸੋਚ ਵਧੀਆ ਰੱਖ ਕੇ ਚੱਲਦੇ ਹੋ ਤਾਂ ਕਰਜ਼ਾ ਜਿੰਨਾ ਮਰਜ਼ੀ ਚੱਕ ਲਓ, ਤੁਸੀਂ ਤੁਹਾਡਾ ਲਹਿ ਜਾਣਾ।
ਮੰਨ ਕੇ ਚਲੋ ਜਿਹੜੇ ਕੰਮ ਤੁਸੀਂ ਕਰਨਾ, ਕੰਮ ਲਈ ਚੱਕ ਲਓ, ਪੁੱਠੇ ਲਈ ਨਾ ਚੱਕੋ।
ਹਾਂ, ਪੁੱਠੇ ਲਈ ਨਾ। ਇਹ ਨਹੀਂ ਹੈਗਾ ਵੀ ਮੈਂ ਕਰਜ਼ਾ ਚੱਕ ਕੇ ਘਰੇ ਮਕਾਨ ਪਾ ਲਿਆ ਜਾਂ ਮੈਂ ਕਰਜ਼ਾ ਚੱਕ, ਪਰ ਮੈਂ ਜਿਹੜਾ ਵੀ ਕਰਜ਼ਾ ਚੱਕਿਆ ਕੁਦਰਤੀਓ ਬਾਈ, ਮੈਂ ਉਹ ਕਾਰੋਬਾਰ 'ਚ ਪਾਇਆ, ਮੈਂ ਆਮਦਨ ਵੱਲ ਧਿਆਨ ਦਿੱਤਾ।
ਹੂੰ। ਕਾਰੋਬਾਰ ਵਧਾਇਆ ਕੋਈ ਨਹੀਂ। ਹੂੰ। ਹਾਂਜੀ। ਹਾਂਜੀ।
ਮੈਂ ਸੋਚਿਆ ਵੀ ਆਪਾਂ ਨੇ ਆਮਦਨ, ਚਾਹੇ ਕੰਬਾਈਨਾਂ ਵੀ ਨੇ ਆਪਾਂ ਲਈਆਂ, ਸ਼ੁਰੂ ਕਰੀਆਂ ਇੱਕ ਤੋਂ ਦੋ, ਦੋ ਤੋਂ ਤਿੰਨ ਕਰ ਲਈਆਂ, ਜਾਂ ਨਾ ਉੱਦਾਂ ਪਹਿਲਾਂ ਰੀਪਰ ਵੀ ਇੱਦਾਂ ਹੀ 2004 ਦੇ ਵਿੱਚ ਆਪਾਂ ਰੀਪਰ ਲਿਆ ਸੀਗਾ ਵਿਸ਼ਵਕਰਮਾ ਵਾਲਾ।
ਹਾਂਜੀ।
ਮੈਨੂੰ ਬਾਪੂ ਹੁਣੀ ਕਹਿੰਦੇ ਕਾਹਨੂੰ ਤੂੰ ਇੰਨੀ ਬਿਪਤਾ ਕੁੱਟਦਾ, ਕੁਛ ਮਾਤਾ ਨੂੰ ਯਾਰ ਆਪਣਾ ਕਰਦੀਆਂ ਬਹੁਤ ਸੀਗੀਆਂ ਦੋਏ, ਬਹੁਤ ਜ਼ਿਆਦਾ ਕਰਦੀਆਂ, ਉਹਨਾਂ ਨੂੰ ਐਂ ਸੀ ਵੀ ਇਹ ਤਕਲੀਫ ਨਾ ਕੱਟੇ।
ਹਾਂਜੀ। ਹੂੰ। ਹਾਂ, ਮਮਤਾ ਫਿਰ ਹੁੰਦੀ ਹੈ। ਹੂੰ।
ਮੈਨੂੰ ਸ਼ੌਂਕ ਸੀਗਾ ਵੀ ਮੈਂ ਕੁਛ ਕਰਨਾ ਜ਼ਿੰਦਗੀ 'ਚ, ਪਰ ਜ਼ਿੰਦਗੀ ਦੇ ਕਈ ਵਾਰ ਜ਼ਿੰਦਗੀ ਦੇ ਵਿੱਚ ਕੋਈ ਵੀ ਬੰਦੇ ਤੇ ਇੰਨੀਆਂ ਕਠਿਨਾਈਆਂ ਆਉਂਦੀਆਂ ਨੇ, ਉਹਨੂੰ ਪਤਾ ਨਹੀਂ ਹੁੰਦਾ ਵੀ ਉਹਨੇ ਕਦੋਂ ਉਹਨੂੰ ਸਫਲਤਾ ਮਿਲਣੀ ਆ।
ਹੂੰ। ਆਓ ਜੇ ਆਪਾਂ ਹਰੇਕ ਹਰੇਕ ਪਾਸੇ ਨੂੰ ਕਾਮਯਾਬੀ ਨਹੀਂ ਨਾ ਮਿਲਦੀ, ਕਿਤੇ ਹਾਰ ਵੀ ਹੋ ਜਾਂਦੀ ਆ ਵਿੱਚ।
ਨਹੀਂ ਹੁੰਦੀ ਹੈਗੀ ਕਿਤੇ ਹਾਰ। ਬਈ ਬਹੁਤ ਹਾਰਾਂ ਹੋਈਆਂ ਨੇ, ਕਈ ਵਾਰ ਮੈਂ ਜਿੱਤ ਕੇ ਵੀ ਵਾਪਸ ਮੁੜਿਆ।
ਹੂੰ।
ਜਿੱਦੋਂ ਨਾ ਕਈ ਵਾਰ ਆਪਾਂ ਨੂੰ ਐ ਹੁੰਦਾ ਵੀ ਮੈਂ ਆਹ ਮੰਜ਼ਿਲ ਤੇ, ਹੁਣ ਮੇਰੀ ਖੁਆਇਸ਼ ਸੀਗੀ ਮੈਂ ਆਹ ਮੰਜ਼ਿਲ ਤੇ ਪਹੁੰਚ ਗਿਆ, ਕਈ ਵਾਰ ਉਹ ਇਹੋ ਜਿਹੀ ਕਿਸਮਤ ਨੇ ਸਾਥ ਦੇਣਾ, ਉਹ ਨਹੀਂ ਹੋਣਾ। ਫੇਰ ਮਨ ਨੂੰ ਇੱਕ ਦੋ ਵਾਰ ਸੋਚਣਾ। ਜਦੋਂ ਮੈਨੂੰ ਵੱਡਾ ਲੋਸ ਹੋਇਆ ਸੀ ਬਾਈ, ਮੈਂ 3-4 ਦਿਨ ਘਰੇ ਰਿਹਾ। ਕਿਉਂ 3-4 ਦਿਨ ਘਰੇ ਮੈਂ ਡਿਪਰੈਸ਼ਨ 'ਚ, ਮੈਨੂੰ ਐ ਹੋ ਗਿਆ ਯਾਰ ਵੀ ਇੰਨਾ ਮਾਲ ਮੈਂ ਮਿਹਨਤ ਕਰਕੇ, ਮੇਰੇ ਜਿਹੜੇ ਨਾਲ ਨੌਕਰ ਸੀਗੇ, ਮੈਂ ਯਾਰ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਆਪਾਂ ਨੇ ਬਾਈ ਉਹ ਆਪਣੇ ਭਾਈਆਂ ਵਾਂਗ ਰੱਖੇ ਹੋਏ ਨੇ, ਠੀਕ ਹੈ, ਮੁੰਡਾ ਮਨੋਜ ਸੀਗਾ ਮੇਰੇ ਕੋਲ, 2004 ਦਾ ਆਇਆ ਵਾ, ਅੱਜ 24 ਚੱਲਦੀ ਆ, ਹਨਾ। ਜੇ ਉਹ ਗਿਆ ਵੀ ਇੱਕ ਦੋ ਵਾਰ ਤਾਂ ਬਿਹਾਰ ਆਪਦੇ ਘਰੇ ਹੀ ਰਿਹਾ, ਨਹੀਂ ਕਿਤੇ ਨਹੀਂ ਉਹਨੇ ਜਾ ਕੇ ਨੌਕਰੀ ਕਰੀ। ਉਸ ਤੋਂ ਬਾਅਦ ਮੁੰਡਾ ਪਾਵਨਾ ਸੀਗਾ, ਦਲੀਪ ਸੀਗਾ, ਇੱਕ ਬਜ਼ੁਰਗ ਹੁੰਦੇ ਸੀਗੇ ਮੇਰੇ ਨਾਲ ਉਦੋਂ ਜਦ ਸਟਾਰਟਿੰਗ 'ਚ ਮੈਂ ਖੇਤੀ ਲੱਗਿਆ, ਅਮਰ ਸਿੰਘ, ਉਹਨਾਂ ਦਾ ਮੈਨੂੰ ਬੜਾ ਵਿਚਾਰਿਆਂ ਦਾ ਮੈਨੂੰ ਬਹੁਤ ਉਹਨਾਂ ਨੇ ਗੱਲਾਂ ਚੰਗੀਆਂ ਚੰਗੀਆਂ, ਇੱਦਾਂ ਵੀ ਇੱਦਾਂ ਨਹੀਂ ਇੱਦਾਂ ਕਰਨਾ।
ਹਾਂਜੀ।
ਮੈਂ ਉਹ ਚੀਜ਼ਾਂ ਨੂੰ ਮੈਂ ਜਾਣੀ ਕਿ ਇੱਕ ਗੱਲ ਹੈ, ਮੈਂ ਆਪਦੀ ਕਦੇ ਮਰਜ਼ੀ ਨਹੀਂ ਕਰੀ। ਮਰਜ਼ੀ ਮੈਂ ਤਾਂ ਕਰਦਾ ਹੁੰਦਾ ਸੀਗਾ ਜੇ ਮੈਨੂੰ ਸਹੀ ਲੱਗਦੀ ਸੀਗੀ, ਪਰ ਮੈਂ ਸੁਣਨੀ ਸਭ ਦੀ ਕਰਦਾ ਮੈਂ ਉਹ ਹੁੰਦਾ ਸੀਗਾ ਜਿਹੜਾ ਮੈਨੂੰ ਦਿਲ ਨੂੰ ਭਾਉਂਦਾ ਸੀਗਾ ਵੀ ਮੈਨੂੰ ਇਹ ਠੀਕ ਲੱਗਦਾ। ਕਈ ਵਾਰ ਬੰਦੇ ਨੇ ਕਹਿਣਾ ਵੀ ਇਹ ਗਲਤ ਹੋ ਜਾਊਗਾ, ਮੈਨੂੰ ਪਰ ਪਤਾ ਹੁੰਦਾ ਸੀ, ਕੁਦਰਤੀ ਮੇਰਾ ਮਾਲਕ ਨੇ ਵੀ ਸਾਥ ਦਿੱਤਾ ਬਾਈ।
ਠੀਕ ਹੈ ਜੀ।
ਹਾਂ, ਵੀ ਜੋ ਆਪਾਂ ਚੰਗਾ ਸੋਚ ਕੇ ਚੱਲਦੇ ਤੇ ਤਾਂ ਚੰਗਾ ਹੀ ਹੁੰਦਾ ਰਿਹਾ। ਫਿਰ 4 ਤੋਂ ਬਾਅਦ ਮੈਂ ਰੀਪਰ ਵੀ ਚਲਾਇਆ, ਹੁਣ ਥਾਈਂ ਚਲਾਉਂਦੇ ਰਹੇ ਆਪਾਂ, ਤਿੰਨ ਤਿੰਨ ਵੀ ਚਲਾਏ ਨੇ ਰੀਪਰ।
ਕੰਮ ਕਿੰਨੇ ਕਿੰਨੇ ਤਰ੍ਹਾਂ ਦੇ ਕੰਮ ਕਰੇ ਨੇ, ਮਤਲਬ ਕਿ ਰੀਪਰ, ਕੰਬਾਈਨਾਂ?
ਕੰਮ ਬਾਈ ਜਿੱਦਾਂ ਹਾਂ ਕਪੈਨਾਂ ਦਾ, ਰੀਪਰਾਂ ਦਾ ਤੇ ਬਾਕੀ ਖੇਤੀ ਦਾ, ਆਲੂ ਦਾ, ਗਾਜਰ ਦਾ, ਮਟਰ ਦਾ ਵੀ ਕੰਮ ਕਰਿਆ ਆਪਾਂ ਨੇ ਯਾਰ ਬਾਈ।
ਹੂੰ ਹੂੰ
ਮੈਂ ਹੋਰ ਜਾਣੀ ਕਿ ਜ਼ਿਆਦਾਤਰ ਤਾਂ ਮੈਂ ਆਲੂ, ਸੂਰਜਮੁਖੀ, ਮੱਕੀ, ਹਨਾ, ਇਹੀ ਜ਼ਿਆਦਾਤਰ, ਜਿਵੇਂ ਕਣਕ ਝੋਨਾ ਤਾਂ ਤਕਰੀਬਨ ਲੱਗਣ ਤੋਂ ਬਾਅਦ ਇਹ ਆਲੂ ਲੱਗਦੇ ਨੇ। ਇਹ ਚੀਜ਼ਾਂ ਵੱਲੇ ਆਪਾਂ ਨੇ ਮਿਹਨਤ ਆਪਦੀ ਜੋ ਵੀ ਟਾਈਮ ਦਿੱਤਾ ਮੈਂ ਇਹਨਾਂ ਨੂੰ ਹੀ ਦਿੱਤਾ।
ਦੇਖੋ ਹੁਣ ਆਏ ਆ ਵੀਰੇ, ਇਹ ਤਾਂ ਬਾਈ ਦੇਖੋ ਮੈਂ ਸਰੋਤਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਤਾਂ ਸਾਡੇ ਐਪੀਸੋਡ ਹੋਣਗੇ, ਐਪੀਸੋਡ ਬਾਏ ਐਪੀਸੋਡ ਬਾਈ ਦੀ ਜ਼ਿੰਦਗੀ ਬਾਰੇ ਆਪਾਂ ਸਾਰਾ ਦੱਸਦੇ ਜਾਵਾਂਗੇ। ਪਰ ਅੱਜ ਦਾ ਜਿਹੜਾ ਹੈਗਾ ਸਿਸਟਮ, ਇੰਨਾ ਕੁ ਮੇਰਾ ਵੀਰ ਦੱਸ ਦਿਓ ਸਾਰਿਆਂ ਨੂੰ ਕਿ ਜਿਵੇਂ ਹੁਣ ਨਵੇਂ ਨੌਜਵਾਨ ਕੋਈ ਖੇਤੀ, ਜਿਵੇਂ ਆਪਾਂ ਹੀ ਤੁਸੀਂ ਉਹ ਕਰਨ ਤੁਰੇ, ਵੀ ਕਿੰਨੇ ਅੜਿੱਕੇ ਆਏ, ਘਰ ਦੇ ਵੀ ਡਰਦੇ ਹੁੰਦੇ ਨੇ ਵੀ ਅਸੀਂ ਨੁਕਸਾਨ 'ਚ ਨਾ ਜਾਈਏ, ਸਾਡੀ ਜ਼ਮੀਨ ਨਾ ਖਰਾਬ ਹੋ ਜਾਵੇ, ਜਾਂ ਬੰਦਾ ਆਪ ਵੀ ਡਰਦਾ। ਵੀ ਜਿਹੜੇ ਨਵੇਂ ਨੌਜਵਾਨ ਨੇ ਉਹਨਾਂ ਨੂੰ ਖੇਤੀ ਕਰਨੀ ਚਾਹੀਦੀ ਆ ਜਾਂ ਬਾਹਰ ਨੂੰ ਤਰਜੀਹ ਦੇਣੀ ਚਾਹੀਦੀ ਆ, ਜਾਂ ਇਹਦੇ 'ਚ ਕਿੰਨੀ ਕੁ ਕਾਮਯਾਬੀ ਮਿਲ ਸਕਦੀ ਆ ਬੰਦੇ ਨੂੰ ਯਾਰ?
ਦੇਖੋ ਬਾਈ, ਕਾਮਯਾਬੀ ਤਾਂ ਤੁਹਾਡੀ ਮਿਹਨਤ 'ਤੇ ਡਿਪੈਂਡ ਹੈ, ਪਰਮਾਤਮਾ ਦਾ ਸਾਥ ਚਾਹੀਦਾ। ਤੁਸੀਂ ਜੇ ਚੰਗੀ ਸੋਚ ਰੱਖ ਕੇ ਚੱਲਦੇ ਹੋ, ਚੰਗੀ ਮਿਹਨਤ ਕਰਦੇ ਹੋ ਤਾਂ ਸਾਰਾ ਕੁਝ ਬਣਦਾ।
ਗੱਲ ਪਤਾ ਕੀ ਆ ਵੀਰੇ ਮਨਜੀਤ ਜੀ, ਹੁਣ ਲੋਕ ਐਂ ਕਹਿਣ ਲੱਗ ਗਏ ਨਾ ਵੀ ਖੇਤੀ ਤਾਂ ਹੈ ਉਹ ਕੁਛ ਨਹੀਂ, ਠੇਕੇ ਵੱਧ ਗਏ, ਇੱਕ ਫਸਲ ਕਮਾਉਂਦੇ ਆ ਦੂਈ ਉੱਪਰ ਲੱਗ ਜਾਂਦੀ ਆ। ਉਹੀ ਉਦਾਹਰਨ ਆਪਾਂ ਤੁਹਾਡੇ ਮੂਹਰੇ ਬਿਠਾਈ ਹੈ ਵੀ ਕੋਈ ਇਹੀ ਜਿਹੀ ਗੱਲ ਨਹੀਂ ਹੈ।
ਦੇਖੋ ਬਾਈ, ਇੱਦਾਂ ਦੀ ਗੱਲ ਹੈ, ਦੇਖੋ ਆਪਾਂ ਨੇ ਇੰਨਾ ਕਰਜ਼ਾ ਚੱਕ ਚੱਕ ਕੇ ਵੀ ਲਾਇਆ, ਉਹ ਖੇਤੀ ਕਰਕੇ ਹੀ ਲਾਇਆ।
ਹੂੰ ਹੂੰ
ਹੁਣ ਘਰ ਦੇ ਤਾਂ ਆਪਣੇ ਕੋਲ 40-42 ਵਿੱਘੇ ਜ਼ਮੀਨ ਹੈ, 40 ਵਿੱਘੇ ਦਾ ਗੇੜ ਜ਼ਮੀਨ ਹੈ, ਠੀਕ ਹੈ।
ਹਾਂਜੀ।
ਆਪਾਂ ਨੇ ਜੋ ਵੀ ਕੀਤਾ ਠੇਕੇ 'ਤੇ ਪੈਲੀ ਲੈ ਕੇ ਕੀਤਾ
ਅੱਛਾ ਮੰਨ ਲਓ ਵੀਰੇ ਆਪਾਂ 99 ਤੋਂ ਲੱਗ ਗਏ, 40 42 ਵਿੱਘੇ ਆਪਣੇ ਕੋਲ ਜ਼ਮੀਨ ਆ, ਅੱਜ ਆਪਣੇ ਕੋਲ ਕੀ ਕੀ ਆ ਉਹ ਕਮਾਇਆ ਹੋਇਆ ਆਪਾਂ?
ਬਾਈ। ਅੱਜ ਆਪਾਂ ਨੇ ਦੇਖ ਬੱਚਿਆਂ ਤੇ ਪੈਸੇ ਲਾਤੇ ਜਿੰਨੇ ਲਾਏ ਨੇ, ਠੀਕ ਹੈ। ਬਾਕੀ ਤੇਰੇ ਸਾਹਮਣੇ ਜੋ ਵੀ
ਰਫਲੀ ਮੰਨ ਕੇ ਚਲੋ ਤਿੰਨ ਬੱਚੇ ਬਾਹਰ ਭੇਜਣੇ, ਸਿੱਧਾ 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 ਕਰੋੜ ਸਵਾ ਕਰੋੜ ਉਹ ਹੋ ਗਿਆ, ਮਕਾਨ ਬਣਾਇਆ ਬੜੇ ਆਰਾਮ ਨਾਲ।
ਸਵਾ ਕਰੋੜ ਰੁਪਏ ਦਾ ਗੇੜ ਬਾਈ ਉਹਨਾਂ ਤੇ ਲੱਗ ਗਿਆ, 1.25 ਕਰੋੜ ਰੁਪਏ ਦੇ ਘਰੇ ਸੰਦ ਖੜੇ ਹੋਣਗੇ।
ਕਿੰਨੇ ਸੰਦ ਨੇ ਵੀਰੇ?
ਸੰਦ ਬਾਈ 7 ਟਰੈਕਟਰ ਨੇ ਆਪਣੇ ਕੋਲ, 5 ਟਰਾਲੀਆਂ ਨੇ, ਬਾਕੀ ਮਸ਼ੀਨਰੀ ਆ ਹੋਰ ਸਾਰੀ ਆ, ਕੰਬਾਈਨਾਂ 3 ਨੇ ਬਾਈ।
ਠੀਕ ਹੈ ਜੀ। ਕੰਬਾਈਨਾਂ ਕੰਬਾਈਨਾਂ ਤਿੰਨ ਨੇ, ਬਾਕੀ ਸਾਰਾ ਆਲੂਆਂ ਵਾਲਾ ਜਿੰਨਾ ਇਕਵਿਪਮੈਂਟ ਹੁੰਦਾ ਮਕਾਨ।
ਹਾਂਜੀ, ਮਕਾਨ ਮਕੂਨ ਤੇ ਹੀ ਬਾਈ ਦੇਖੀ ਕਬੀਲਦਾਰੀ, ਮੈਨੂੰ ਲਾਸ ਬਹੁਤ ਹੋਏ ਨੇ ਬਾਈ। ਮੈਂ 3-4 ਕਰੋੜ ਰੁਪਏ ਚ ਆਇਆ ਹੋਊਂਗਾ।
ਹਾਂਜੀ। ਹੂੰ
ਉਹ ਤਾਂ ਚਲੋ ਮੇਰਾ ਜਿਵੇਂ ਕਹਿੰਦੇ ਰਸੂਕ ਵਧੀਆ ਬਣਿਆ ਵਾ ਤੀ, ਜਿਵੇਂ ਉਹ ਮੁੱਠੀ ਬੰਦ ਵਾਲਾ ਕੰਮ। ਬਾਕੀ ਸਭ ਤੋਂ ਵੱਡੀ ਗੱਲ ਮੈਨੂੰ ਸਾਥ ਮੇਰੇ ਮਤਲਬ ਕਿ ਜਿਹੜਾ ਸ਼ੇਰਾ ਸ਼ਾਰਾ ਜਿੰਨੇ ਵੀ ਆਪਣੇ ਸਰਕਲ 'ਚ ਬੰਦੇ ਸੀਗੇ ਬਾਈ, ਉਹਨਾਂ ਸਾਰਿਆਂ ਦੀ ਆਪਾਂ ਧੰਨਵਾਦ ਕਰਦੇ ਜ਼ਿੰਦਗੀ ਦਾ।
ਪੜਦਾ। ਹੂੰ
ਮੈਂ ਕਿਸੇ ਬੰਦੇ ਨੂੰ ਇਹ ਨਹੀਂ ਕਹਿੰਦਾ ਵੀ ਮੇਰਾ, ਚਾਹੇ ਕੋਈ ਉਹ ਪੈਸਟੀਸਾਈਡ ਵਾਲਾ ਸੀਗਾ, ਚਾਹੇ ਉਹ ਕੋਈ ਆਪਣਾ ਆੜ੍ਹਤੀਆ ਸੀਗਾ, ਚਾਹੇ ਉਹ ਮੇਰੇ ਨੌਕਰ ਵੀ ਸੀਗੇ ਬਾਈ।
ਹੂੰ ਹੂੰ
ਮਤਲਬ ਕਿ ਆਪਾਂ ਸਾਰਿਆਂ ਦਾ ਦੇਣ ਨਹੀਂ ਦੇ ਸਕਦੇ।
ਅੱਛਾ ਇੱਕ
ਜੇ ਬਣਦੀ ਹੈ ਚੈਨ ਬਣ ਕੇ ਇੱਕ ਕੰਮ ਹੁੰਦਾ ਹੈ, ਗਰੁੱਪ ਬਣ ਕੇ ਹੀ ਹੁੰਦਾ। ਪਰ ਆਪਾਂ ਨੇ ਬਾਈ ਜ਼ਿੰਦਗੀ 'ਚ ਇਹੀ ਕਰਿਆ ਵੀ ਜੋ ਮਾਲਕ ਨੇ ਕਰਿਆ। ਮੈਂ ਇੱਕ ਗੱਲ ਇਹ ਵੀ ਨਹੀਂ ਸੋਚੀ ਬਾਈ ਕਦੇ ਕਦੇ ਪ੍ਰੋਫਿਟ ਬਾਰੇ ਨਹੀਂ ਮੈਂ ਇੰਨਾ ਸੋਚਿਆ। ਮੈਨੂੰ ਇਹ ਹੁੰਦਾ ਯਾਰ ਮੇਰੇ ਕੋਲ ਮਜ਼ਦੂਰ ਇੰਨੇ ਆਉਂਦੇ ਨੇ ਵੀ ਚੱਲ ਇਹਨਾਂ ਦਾ ਵੀ ਯਾਰ ਪਰਿਵਾਰਾਂ ਦਾ ਖਰਚਾ ਚੱਲਦਾ, ਰੁਜ਼ਗਾਰ ਚੱਲਦਾ ਯਾਰ।
ਹਾਂ, ਰੁਜ਼ਗਾਰ ਚੱਲ ਰਿਹਾ ਜੀ।
ਮੈਂ ਤਾਂ ਸ਼ੌਂਕ ਰੁਜ਼ਗਾਰ ਨੂੰ ਕੰਮ ਕਰਦਾ। ਅਗਲਾ ਕਈ ਕਹਿੰਦਾ ਮੈਨੂੰ ਬੈਠਾ ਵੀ ਇੱਦਾਂ ਇੱਦਾਂ ਕਰ ਲਾਂਗੇ। ਮੇਰਾ ਸਹੀ ਗੱਲ ਆ, ਮੈਂ ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਮੈਨੂੰ ਵੀ ਯਾਰ ਉੱਥੋਂ ਬਿਹਾਰ ਤੋਂ ਆਉਣਾ, ਲੋਕ ਕਹਿੰਦੇ ਨੇ ਸਾਡੇ ਕੋਲ ਨੌਕਰ ਨਹੀਂ ਜੀ ਹੈਗੇ, ਸਾਨੂੰ ਬੰਦੇ ਨਹੀਂ ਮਿਲਦੇ। ਸੁੱਖ ਨਾਲ ਮੈਨੂੰ ਐਂ ਟੈਨਸ਼ਨ ਹੁੰਦੀ ਹੈ ਵੀ ਯਾਰ ਕਿਹਨੂੰ ਬਿਹਾਰ ਭੇਜੀਏ, ਕਿਹਨੂੰ ਬੁਲਾਈਏ।
ਨਹੀਂ ਬਾਈ, ਜਿਵੇਂ ਲੋਕ ਕਹੀ ਜਾਂਦੇ ਹੁੰਦੇ ਸੀ ਵੀ ਮਨਜੀਤ ਨੇ ਤਾਂ ਹੁਣ ਪਾਗਲ ਹੋ ਜਾਣਾ, ਇਹਨੇ ਜ਼ਮੀਨ ਵੇਚ ਦੇਣੀ ਹੈ, ਇਹਨੇ ਫੇਲ ਹੋ ਜਾਣਾ, ਇਹ ਤਾਂ ਹੁਣ ਗਿਆ ਸਿੱਧਾ ਅੰਮ੍ਰਿਤਸਰ ਦਾਖਲ ਕਰਨਾ ਪਊ, ਵੀ ਇਹ ਫਿਰੀ ਕਿਵੇਂ ਜਾਂਦਾ ਦਿਨ ਰਾਤ ਕੰਬਾਈਨਾਂ ਪਿੱਛੇ, ਰੀਪਰਾਂ ਪਿੱਛੇ, ਇਹ ਕਿਵੇਂ ਮੈਨੇਜ ਕਿਵੇਂ ਕਰ ਲਿਆ ਉਹ?
ਹਾਂਜੀ, ਐਂ ਤਾਂ ਬਾਈ ਦੇਖੋ ਯਾਰ ਮੈਨੂੰ ਸਿਸਟਮ ਦਾ ਇਹ ਆ, ਮੈਨੂੰ ਕੁਦਰਤ ਵੱਲੋਂ ਹੀ ਮਾਲਕ ਦੀ ਇੰਨੀ ਕਿਰਪਾ ਹੈ, ਮੈਂ ਕਦੇ ਬਿਲਕੁਲ ਵੀ ਕਦੇ ਜ਼ਿੰਦਗੀ ਦੇ ਵਿੱਚ ਦਾਰੂ ਵੀ ਨਹੀਂ ਕਦੇ ਵੀ ਬਾਈ ਟੱਚ ਵੀ ਨਹੀਂ ਕੀਤੀ ਆਪਾਂ ਨੇ।
ਨਸ਼ਾ ਪੱਤਾ ਬਾਈ ਕੋਈ ਜਮੀ, ਦਾਰੂ ਮਾਲ ਪੱਤਾ?
ਪਹਿਲੀਆਂ 'ਚ ਜਦੋਂ ਮੈਰਿਜ ਤੋਂ ਪਹਿਲਾਂ ਮਾੜਾ ਮੋਟਾ ਸਕੂਲ ਟਾਈਮ ਮਾੜਾ ਮੋਟਾ ਉਹ ਕਰ ਲਈ, ਪਰ ਆਪਾਂ ਨੇ ਕਦੇ ਟੱਚ ਨਹੀਂ ਕੀਤਾ, ਕਦੇ ਆਪਾਂ ਨੇ ਕੋਈ ਚੀਜ਼ ਨਹੀਂ ਖਾਧੀ, ਕੋਈ ਨਸ਼ਾ ਪੱਤਾ, ਕੋਈ ਗੋਲੀ, ਕੋਈ ਕੈਪਸੂਲ ਜ਼ਿੰਦਗੀ 'ਚ ਵਿੱਚ ਕਦੇ ਨਹੀਂ ਲਿਆ।
ਹੂੰ ਹੂੰ।
ਆਪਾਂ ਨੇ ਕੰਮ ਨੂੰ ਇਹ ਆਪਣਾ ਮਤਲਬ ਕਿ ਕੰਮ ਨੂੰ ਇਹ ਆਪਦਾ ਨਸ਼ਾ ਬਣਾਇਆ।
ਅੱਛਾ, ਸਕੈਜੂਅਲ ਕੀ ਆ ਬਾਈ? ਕੈ ਵਜੇ ਉੱਠਦਾ, ਕੈ ਵਜੇ ਪੈਂਦਾ, ਕੋਈ ਹਿਸਾਬ ਕਿਤਾਬ?
ਬਾਈ ਮੈਂ ਸਕੇਜੂਲ ਤਾਂ ਮੇਰਾ ਇਹ ਆ, ਮੈਂ 4, 4:30, 4:15 ਮੈਂ ਉੱਠ ਕੇ ਨਹਾ ਕੇ ਇਸ਼ਨਾਨ ਪਾਣੀ ਕਰਕੇ ਗੁਰੂ ਘਰ ਜਾ ਕੇ ਜਦੋਂ ਮੇਰੇ ਕੋਲ ਟਾਈਮ ਹੁੰਦਾ ਮੈਂ ਘਰੇ ਪਾਠ ਵੀ ਕਰਦਾ, ਸਾਰਾ ਕੁਛ ਕਰਦਾ ਨਾ ਆਪਾਂ।
ਹੂੰ ਹੂੰ ਹੂੰ।
ਬਸ ਉਦੋਂ ਬਾਅਦ ਮੇਰੀ ਇੱਕ ਗੱਲ ਆ, ਮੈਂ ਖੁਰਾਕ 'ਤੇ ਥੋੜ੍ਹਾ ਜਿਹਾ ਧਿਆਨ ਘੱਟ ਦਿੰਦਾ, ਖੁਰਾਕ ਮੈਂ ਲਿਮਟ ਦੀ ਓ ਰੱਖਦਾ ਹੁੰਦਾ।
ਅੱਛਾ। ਹੂੰ।
ਕਿਉਂ ਪਹਿਲਾਂ ਤਾਂ ਕੰਮ ਆਪ ਕਰਦੇ ਸੀਗੇ, ਹੁਣ ਮੈਂ ਥੋੜ੍ਹਾ ਜਿਹਾ ਕਰਾਉਣ 'ਤੇ ਡਿਪੈਂਡ ਹੁੰਦਾ ਸਾਰਾ, ਭੱਜ ਨੱਠ ਕੰਮ, ਹਾਂ ਬਸ ਉਹਦੇ ਹੀ ਹੁੰਦਾ।
ਹਾਂ, ਉਹ ਫਿਰ ਹੁਣ ਮੈਨੇਜ ਕਰਨਾ ਹੀ ਬਹੁਤ ਔਖਾ।
ਹੁਣ ਜਿੱਦਾਂ ਕੰਬਾਈਨਾਂ ਦਾ ਕੰਮ ਆ, ਦੇਖ ਲਾ ਤੇਰੇ ਸਾਹਮਣੇ ਹੀ ਬਾਈ, ਮੈਂ ਦਿਨ ਰਾਤ ਨਹੀਂ ਕਦੇ ਖੜਦਾ। ਇਹਨਾਂ ਨੂੰ ਮਸ਼ੀਨਾਂ ਵਾਲਿਆਂ ਨੂੰ ਐ ਨਹੀਂ ਪਤਾ ਲੱਗਦਾ ਵੀ ਸਾਪਾ ਖੜਦੇ ਕਦ ਪੈ ਜਾਣਾ ਅੱਗੇ, 12-12 ਵਜੇ ਵੀ, 1-1 ਵਜੇ ਵੀ।
ਹੂੰ
ਮੈਂ ਫੇਰ ਵੀ ਮੇਰਾ ਇੱਦਾਂ ਦਾ ਸਿਸਟਮ, ਮੈਂ ਜੇ 10 ਮਿੰਟ ਵੀ ਨੀਂਦ ਕੱਢ ਲਈ ਸੌਂ ਗਿਆ, ਮੈਨੂੰ ਐਂ ਹੁੰਦਾ ਵੀ ਮੈਂ ਹੁਣ ਰਾਤ ਹੀ ਚੱਲੀ ਜਾਊਂਗਾ, ਇੱਦਾਂ ਦਾ ਸਿਸਟਮ ਹੈ।
ਹੂੰ ਹੂੰ।
ਕਈ ਵਾਰ ਮੈਂ ਆਲੂ ਬੀਜਦਾ ਬੀਜਦਾ ਬਾਈ ਪ੍ਰਸ਼ਾਦਾ ਛਕ ਕੇ ਦੁਪਹਿਰੇ ਰੋਟੀ ਖਾਂਦਾ ਖਾਂਦਾ ਜਾਨੂੰ ਨਾਲ ਦੇ ਖਾਂਦੇ ਤੇ ਮੈਂ ਉੱਠ ਖੜਦਾ ਸੀ, ਉਹ ਕਹਿੰਦੇ ਨੇ ਯਾਰ ਤੂੰ ਹੁਣ ਤਾਂ ਪਿਆ ਸੀ, ਮੈਂ ਕਹਿੰਦਾ ਬਸ ਉੱਠ ਖੜੋ।
ਆਹੋ, ਹਾਂ, ਉਹੀ ਦੇਖਦੇ ਹੁੰਦੇ ਆ, ਹੁਣ ਕੰਬਾਈਨਾਂ ਚੱਲ ਪੈਣੀਆਂ ਨੇ, ਉਹਨਾਂ ਦੇ ਪਿੱਛੇ ਵੀ ਇਕੱਲਾ ਹੀ ਰਹਿਣਾ।
ਹਾਂਜੀ ਹਾਂਜੀ
ਇਧਰੋਂ ਮੱਕੀ ਵੱਢਣ ਲੱਗ ਜਾਂਦੇ ਨੇ, ਉਹ ਵੀ ਵੱਢੀ ਜਾਂਦੀ ਆ, ਗਾਹਾਂ ਜੀਰੀ ਦੀ ਤਿਆਰੀ ਵੀ ਚੱਲ ਪੈਂਦੀ ਆ।
ਹਾਂਜੀ
ਮੈਂ ਤਾਂ ਕਦੇ ਕਦੇ ਐਂ ਸੋਚਦਾ ਹੁੰਦਾ ਵੀ ਤਾਂ ਇੰਨੇ ਤਰ੍ਹਾਂ ਦੀ ਬਾਈ ਜ਼ਮੀਨ ਵਾਹ ਲਈ, ਤੈਨੂੰ ਐਂ ਕਿਵੇਂ ਪਤਾ ਲੱਗਦਾ ਇਹਦਾ ਖਾਲ ਕਿੱਧਰ ਨੂੰ ਪਾਉਣਾ?
ਹਾਂਜੀ।
ਪਤਾ ਨਹੀਂ ਕਿਵੇਂ ਉਦਾਂ ਹੀ ਫੱਟੇ ਚੱਕ ਦਿੰਦਾ।
ਬਸ ਬਾਈ ਉਹ ਆਪਾਂ ਨੂੰ ਜੱਜਮੈਂਟ ਹੋ ਜਾਂਦੀ ਹੈ ਨਾ ਜਦੋਂ ਆਪਾਂ ਇੱਕ ਅਸਲ ਵਿੱਚ ਨਾ ਬਾਈ ਮੈਂ ਜਿਹੜੀਆਂ ਜ਼ਮੀਨਾਂ ਵਾਹੀਆਂ ਨੇ ਮਤਲਬ ਕਿ ਲੰਬੇ ਸਮੇਂ ਵਾਹੀਆਂ, ਸਾਲ ਤਾਂ ਕੋਈ ਵਾਹੀਓ ਨਹੀਂ, ਕਿਉਂ ਪਹਿਲੇ ਸਾਲ 'ਚ ਆਪਾਂ ਨੂੰ ਸਾਰਾ ਪਤਾ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਫਿਰ ਉਦੋਂ ਬਾਅਦ ਅਗਲੇ ਨੂੰ ਪਹਿਲਾਂ ਹੀ ਕਹਿੰਦੇ ਆ ਵੀ ਦੇਖੋ ਅਸੀਂ ਤਾਂ 5-7 ਸਾਲ ਵਾਹੁਣੀ ਹੈ, ਠੀਕ ਹੈ, ਜੋ ਰੇਟ ਤੁਹਾਡਾ ਬਣਦਾ ਚਾਹੇ ਘੱਟ ਲਿਓ ਹੋਰ ਤੋਂ ਚਾਹੇ ਵੱਧ ਲਿਓ, ਪਰ ਅਸੀਂ ਵਾਹੁਣੀ ਹੈ, ਤੁਹਾਨੂੰ ਤਾਂ ਤੁਸੀਂ ਉਹ ਕਰਿਓ, ਨਹੀਂ ਫਿਰ ਆਪਾਂ ਹੁਣ ਜਿੰਨੇ ਪਿੰਡ 'ਚ ਜ਼ਮੀਨਾਂ ਵਾਹੁੰਦੇ ਆਪਾਂ ਸਾਰੀਆਂ ਉਹੀ ਵਾਹੀਆਂ ਨੇ ਬਸ।
ਹੂੰ ਹੂੰ। ਠੀਕ ਹੈ ਜੀ। ਹਾਂਜੀ। ਹੂੰ।
ਕਦੇ ਅਗਲੇ ਨਾਲ ਫਰਕ ਹੀ ਨਹੀਂ ਪਿਆ ਆਪਣਾ, ਕਦੇ ਵੀ ਮਾਲਕ ਦੀ ਕਿਰਪਾ ਨਾਲ ਫਰਕ ਨਹੀਂ ਕਿਸੇ ਨਾਲ ਵੀ ਹੈਗਾ।
ਪੱਕੀਆਂ ਹੀ ਚੱਲਦੀਆਂ ਨੇ ਜਾਣੀ ਜ਼ਮੀਨ।
ਸਾਰੇ ਆਪਣੀ ਬਹੁਤ ਰਿਸਪੈਕਟ ਕਰਦੇ ਨੇ ਪਿੰਡ ਵੱਲੋਂ ਵੀ, ਆਪਾਂ ਸਾਰੇ ਪਿੰਡਾਂ ਦਾ ਵੀ, ਪਿੰਡ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ। ਸਾਰਿਆਂ ਜਿਨ੍ਹਾਂ ਦੀ ਆਪਾਂ ਜ਼ਮੀਨਾਂ ਵਾਹੁੰਦੇ ਹਾਂ ਆਪਾਂ ਉਹਨਾਂ ਦਾ ਵੀ ਕੋਟ ਕੋਟ ਧੰਨਵਾਦ ਕਰਦੇ ਹਾਂ, ਉਹਨਾਂ ਨੇ ਬਹੁਤ ਸਾਥ ਦਿੱਤਾ ਬੰਦਾ ਬਹੁਤ ਬਾਈ ਸਾਥ।
ਹਾਂ, ਇਹ ਵੀ ਸਾਥ ਹੀ ਹੁੰਦਾ ਜੀ।
ਜਦੋਂ ਲੋਸ ਹੋਇਆ ਉਦੋਂ ਕਈ ਬੰਦਿਆਂ ਨੇ ਮੈਨੂੰ ਲੋਸ 'ਚ ਸਾਥ ਦਿੱਤਾ ਮੇਰਾ, ਠੇਕੇ ਘਟਾ ਤੇ ਜਿੱਦਾਂ ਵੀ ਬਾਈ ਤੂੰ ਕੋਈ ਗੱਲ ਨਹੀਂ ਤਾਂ ਸਾਨੂੰ ਹਾਂ ਵੀ ਕੋਈ ਚੱਕਰ ਨਹੀਂ ਯਾਰ, ਜੇ ਕਹਿੰਦੇ ਯਾਰ ਤੂੰ ਸਾਨੂੰ ਕਰਕੇ, ਅਸੀਂ ਤਾਂ ਘਰੇ ਬੈਠਿਆਂ ਨੂੰ ਤੂੰ ਦੇਣਾ।
ਹਾਂਜੀ ਹਾਂਜੀ। ਵੀ ਚੱਲ।
ਉਹ ਕਹਿੰਦੇ ਇਦਾਂ ਹੀ ਇੱਕ ਬੰਦਾ ਮੈਨੂੰ ਕਹਿਣ ਲੱਗ ਗਿਆ, ਮੈਂ ਯਾਰ ਭਗਵਾਨ ਹੈ।
ਹੂੰ ਹੂੰ
ਕਹਿੰਦਾ ਯਾਰ ਭਗਵਾਨ ਕਿਹਨੇ ਦੇਖਿਆ ਸਾਡਾ ਤਾਂ ਤੂੰ ਭਗਵਾਨ ਆ ਮੈਨੂੰ ਕਹਿੰਦੇ। ਕਹਿੰਦੇ ਯਾਰ ਤੂੰ ਕਮਾਉਣਾ ਸਾਨੂੰ, ਸਾਡੇ ਪਰਿਵਾਰਾਂ ਦੇ ਖਰਚੇ ਚੱਲ ਰਹੇ ਨੇ ਹਨਾ, ਸਾਰਾ ਕੁਝ ਚੱਲਦਾ, ਸਾਨੂੰ ਤਾਂ ਤੂੰ ਹੀ ਭਗਵਾਨ ਹੈ।
ਬਿਲਕੁਲ ਬਿਲਕੁਲ। ਸੋ ਦੋਸਤੋ, ਇਹ ਜਿਹੜਾ ਐਪੀਸੋਡ ਹੈਗਾ, ਇਹ ਅਸੀਂ ਇੱਥੇ ਹੀ ਅੱਜ ਦਾ ਜਿਹੜਾ ਐਪੀਸੋਡ ਆ ਮੁਕਾਉਂਦੇ ਆ।
ਉਹ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ। ਹਾਂ ਚਲੋ,
ਇਹਦੇ ਆਪਾਂ ਐਪੀਸੋਡ ਬਣਾ ਲੈਣੇ ਨੇ, ਜਿਵੇਂ ਅੱਜ ਦੀ ਆਪਣੀ ਗੱਲਬਾਤ ਹੋ ਗਈ। ਇਹ ਅਸੀਂ ਹੁਣ ਸੋਚਾਂਗੇ ਵੀ ਹਫਤੇ 'ਚ ਤੁਹਾਨੂੰ ਕਈ ਵਾਰੀ ਤੁਹਾਡੇ ਰੂਬਰੂ ਹੋਇਆ ਕਰਾਂਗੇ। ਬਾਕੀ ਮਹਾਰਾਜ ਮਿਹਰ ਕਰੇ, ਅੱਗੇ ਸਾਡੇ ਹੋਰ ਬੜੇ ਸੁਪਨੇ ਨੇ। ਸੋ ਇਹ ਬਾਈ ਦੀ ਜ਼ਿੰਦਗੀ ਦੀ ਸਟਾਰਟਿੰਗ ਆ। ਇਹ ਤੁਹਾਨੂੰ ਕਿੱਦਾਂ ਦੀ ਲੱਗੀ ਜਰੂਰ ਦੱਸਿਓ ਤੇ ਕਮੈਂਟ ਕਰਿਓ। ਇਹਦੇ ਕਮੈਂਟ ਵੀ ਖੁੱਲੇ ਰਹਿਣਗੇ ਵੀਡੀਓ ਦੇ, ਤੇ ਦੱਸਿਓ ਕਿ ਅੱਗੇ ਵਧੀਏ। ਕਿਸੇ ਦਾ ਕੋਈ ਸਵਾਲ ਹੋਵੇ, ਨਵਾਂ ਬੱਚਾ ਕੋਈ ਖੇਤੀ ਨਾਲ ਜੁੜਨਾ ਚਾਹੁੰਦਾ ਹੋਵੇ ਕਿਸੇ ਵੀ ਬਾਰੇ, ਇਹ ਸਾਨੂੰ ਜਰੂਰ ਦੱਸਿਓ। ਅੱਜ ਲਈ ਇੰਨਾ ਹੀ, ਅੱਗੇ ਆਪਾਂ ਤੁਹਾਨੂੰ ਮਿਲਦੇ ਰਹਾਂਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।